ਫੁਲਵੈਰੀ ਇੱਕ ਬਹੁਤ ਹੀ ਡਰਾਵਨਾ ਇੱਕ ਅ- ਅੱਖਰ ਬਣ ਚੁੱਕਾ ਹੈ ਪੰਜਾਬ ਦੇ ਘਰਾਂ ਦੇ ਵਿੱਚ ਕਿ ਜੇ ਵੀ ਕਿਸੇ ਨੂੰ ਕਹਿ ਦਿੱਤਾ ਕਿ ਮੇਰੇ ਹਿਸਾਬ ਨਾਲ ਕੈਂਸਰ ਦਾ ਜੋ ਇੱਕ ਡਾਇਗਨੋਸਿਸ ਹੈ ਤੇ ਫੁਲਵੈਰੀ ਦਾ ਡਾਇਗਨੋਸਿਸ ਹੈ, ਘਰ ਦੇ ਵਿੱਚ ਸੇਮ ਹੀ ਉਹਨੂੰ ਡਰ ਦੇ ਨਾਲ ਲਿੱਤਾ ਜਾਂਦਾ ਹੈ।
ਹੂੰ
ਜੇ ਜੇ ਸਾਡੇ ਕੋਲ ਜਿਹੜੇ ਪੇਰੈਂਟਸ ਆਉਂਦੇ ਨੇ, ਉਹਨਾਂ ਦੇ ਜੇ ਬੱਚਾ ਹੋਵੇ, ਉਹਦੇ ਤੇ ਕੋਈ ਵਾਈਟ ਸਪੌਟ ਹੁੰਦਾ ਹੈ ਤੇ ਜੇ ਅਸੀਂ ਡਾਕਟਰ ਉਹਨਾਂ ਨੂੰ ਕਹਿ ਦੇਵੇ ਕਿ ਫੁਲਵੈਰੀ ਹੈ ਇਸ ਬੱਚੇ ਨੂੰ, ਤਾਂ ਮਾਂ ਪਿਓ ਦੇ ਸਾਹ ਸੁੱਕ ਜਾਂਦੇ ਨੇ।
ਹੂੰ ਫੁਲਵੈਰੀ ਹੈ ਕੀ ਹੈ?
ਦੇਖੋ, ਫੁਲਵੈਰੀ ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿੰਦੇ ਇੱਕ ਪਿਗਮੈਂਟਰੀ ਡਿਸਆਰਡਰ ਹੈ, ਜਿਹਦੇ ਅੰਦਰ ਬਾਡੀ ਦੇ ਕਿਸੇ ਵੀ ਅੰਗ ਤੋਂ ਜਿਹੜੇ ਸਾਡੇ ਦੇਖੋ ਸਕਿਨ ਦੇ ਵਿੱਚ ਮੇਨ ਦੋ ਤਰ੍ਹਾਂ ਦੇ ਸੈੱਲ ਹੁੰਦੇ ਆ, ਇੱਕ ਹੁੰਦੇ ਕੈਰੇਟਿਨੋਸਾਈਟ, ਇੱਕ ਹੁੰਦੇ ਮੈਲੈਨੋਸਾਈਟ। ਜਿਹੜੇ ਮੈਲੈਨੋਸਾਈਟ ਹੈ, ਉਹ ਰੰਗ ਬਣਾਉਣ ਦਾ ਕੰਮ ਕਰਦੇ ਆ ਤੇ ਫੁਲਵੈਰੀ ਦੇ ਮਰੀਜ਼ਾਂ ਦੇ ਵਿੱਚ ਉਹ ਮੈਲੈਨੋਸਾਈਟ ਦੇ ਅਗੇਂਸਟ ਬਾਡੀ ਆਪ ਹੀ ਐਂਟੀਬਾਡੀਜ਼ ਬਣਾਉਂਦੀ ਹੈ ਤੇ ਜਿਹੜੀ ਮੈਲੈਨੋਸਾਈਟ ਨੂੰ ਅਟੈਕ ਕਰਦੀ ਹੈ, ਜਿਹਦੇ ਕਰਕੇ ਰੰਗ ਬਣਾਉਣ ਦੀ ਜਿਹੜੀ ਉਹਨਾਂ ਦੀ ਸ਼ਮਤਾ ਹੈ ਉਹ ਘਟ ਜਾਂਦੀ ਹੈ ਤੇ ਉਹ ਵਾਲਾ ਏਰੀਆ ਚਮੜੀ ਦਾ ਚਿੱਟਾ, ਦੁੱਧ ਵਰਗਾ ਚਿੱਟਾ ਪੈ ਜਾਂਦਾ ਹੈ। ਬਣਿਆ ਹੋਇਆ
ਦੁੱਧ ਮੱਛੀ ਜੇ ਤੁਸੀਂ ਖਾ ਲਿਆ ਤੇ ਤੁਹਾਨੂੰ ਫੁਲਵੈਰੀ ਹੋ ਜਾਣੀ ਹੈ, ਤੇ ਉਹ ਚੀਜ਼ ਨੂੰ ਬਿਲਕੁਲ ਅਵੋਇਡ ਕੀਤਾ ਹੋਇਆ ਹੈ।
ਹੋ ਜਾਣੀ ਹੈ, ਅਵੋਇਡ ਕਰਨਾ। ਦੇਖੋ, ਮੈਡੀਟੇਰੀਅਨ ਡਾਈਟ ਜਿਹੜੀ ਬੜੀ ਤੁਸੀਂ ਬੜੇ ਸ਼ੌਕ ਨਾਲ ਜਾ ਕੇ ਫਿਸ਼ ਇਨ ਮਿਲਕ ਸੌ ਤੁਸੀਂ ਮਿਲਕ ਖਾਂਦੇ ਹੈਗੇ ਹੋ, ਬੜੀਆਂ ਡਾਈਟਸ ਦੁਨੀਆ ਦੇ ਵਿੱਚ, ਉਹਦੇ ਵਿੱਚ ਮਿਲਕ ਤੇ ਮੱਛੀ ਦਾ ਇਕੱਠਾ ਉਪਯੋਗ ਕੀਤਾ ਜਾਂਦਾ ਹੈ। ਇਸ ਹਿਸਾਬ ਨਾਲ ਤਾਂ ਜਿਹੜੇ ਲੋਕੀ ਉੱਥੇ ਰਹਿ ਰਹੇ ਨੇ, ਸਭ ਨੂੰ ਫੁਲਵੈਰੀ ਹੋ ਜੇ। ਜਿਹੜਾ ਸਭ ਤੋਂ ਵੱਡਾ ਮਿੱਥ ਹੈ, ਉਹ ਹੈ ਖੱਟੀਆਂ ਚੀਜ਼ਾਂ ਨਾਲ। ਮੈਨੂੰ ਨਹੀਂ ਪਤਾ ਇਹ ਕਿੱਥੋਂ ਆਇਆ, ਮੈਨੂੰ ਨਹੀਂ ਪਤਾ ਇਹ ਕਿੰਨੇ ਬਣਾਇਆ।
ਜੀ। ਹੂੰ
ਵਿਟਾਮਿਨ ਸੀ ਕਹਿੰਦੇ ਕੁਛ ਕਿ ਵਿਟਾਮਿਨ ਸੀ ਨਾਲ ਚਿੱਟਾ ਹੋ ਸਕਦਾ ਹੈ, ਕੁਛ ਕਹਿੰਦੇ ਕਿ ਦੁੱਧ ਨਾਲ ਮੱਛੀ ਨਹੀਂ ਖਾਣੀ ਚਾਹੀਦੀ।
ਹੂੰ
ਮੈਂ ਹਜ਼ਾਰਾਂ ਮਰੀਜ਼ ਦੇਖ ਲਏ ਨੇ ਹੁਣ ਫੁਲਵੈਰੀ ਦੇ, ਤੇ ਇਹਨਾਂ ਦੇ ਵਿੱਚ ਇਸ ਚੀਜ਼ ਦੇ ਵਿੱਚ ਕੋਈ ਵੀ ਸਾਇੰਟੀਫਿਕ ਐਵੀਡੈਂਸ ਨਹੀਂ ਹੈ। ਫੁਲਵੈਰੀ ਦੇ ਮਰੀਜ਼ਾਂ ਨੂੰ ਕਹਿਣਾ ਹਾਂ ਕਿ ਤੁਹਾਡਾ ਇੱਕ ਲਾਈਨ 'ਚ ਮੈਂ ਦੱਸਾਂਗਾ, ਖਾਣ ਪੀਣ ਦਾ ਕੋਈ ਪਰਹੇਜ਼ ਨਹੀਂ ਹੈ।
ਹੂੰ
ਤੁਸੀਂ ਚਿੱਟੀਆਂ ਚੀਜ਼ਾਂ ਖਾ ਸਕਦੇ ਹੋ। ਬੜੀਆਂ ਲੋਕੀ ਦੁੱਧ ਪੀਣਾ ਬੰਦ ਕਰ ਦਿੰਦੇ ਆ, ਦਹੀਂ ਪੀਣਾ ਦਹੀਂ ਖਾਣਾ ਬੰਦ ਕਰ ਦਿੰਦੇ ਆ, ਚਾਵਲ ਖਾਣਾ ਬੰਦ ਕਰ ਦਿੰਦੇ ਆ, ਸੋਚ ਕੇ ਕਿ ਚਿੱਟੀਆਂ ਚੀਜ਼ਾਂ ਨੇ।
ਫੁਲਵੈਰੀ ਚ ਵੀ ਕੁਝ ਇਦਾਂ ਦਾ ਹੈਗਾ ਕਿ ਜੀਨਸ ਦੇ ਅਕੋਰਡਿੰਗਲੀ ਇਹ ਚੱਲਦੀ ਆਈ ਹੈ ਕਿ ਕਿਸੇ ਅ, ਨੂੰ ਵੀ ਹੋ ਸਕਦੀ ਹੈ ਡਿਜ਼ੀਜ਼?
ਫੁਲਵੈਰੀ ਦੇਖੋ, ਇੱਕ ਤਾਂ ਜੈਨੇਟਿਕ ਲਿੰਕ ਤਾਂ ਹੈ ਹੀ ਹੈ। ਜੇ ਦੋਨੋਂ ਪੇਰੈਂਟਸ ਨੂੰ ਹੈ ਤਾਂ ਬੱਚੇ ਦੇ ਵਿੱਚ ਫੁਲਵੈਰੀ ਹੋਣ ਦੇ ਦੇਖੋ ਚਾਂਸ ਤਾਂ ਰਹਿੰਦੇ ਹੀ ਰਹਿੰਦੇ ਨੇ।
ਜੀ।
ਜੇ ਇੱਕ ਪੇਰੈਂਟ ਨੂੰ ਹੈ, then it is very ਮੁਸ਼ਕਿਲ ਹੈ ਦੱਸਣਾ। ਕੋਈ ਵੀ ਸਾਇੰਟੀਫਿਕ ਲਿਟਰੇਚਰ ਪ੍ਰੋਪਰਲੀ ਦੱਸਦਾ ਨਹੀਂ ਕਿ ਕਿੰਨੇ ਪਰਸੈਂਟ ਜੇ ਇੱਕ ਪੇਰੈਂਟ ਨੂੰ ਫੁਲਵੈਰੀ ਹੈ ਤਾਂ ਬੱਚੇ ਦੇ ਵਿੱਚ ਆਉਣ ਦੇ ਕਿੰਨੇ ਚਾਂਸ ਨੇ। ਇਹ ਕੋਈ ਵੀ ਸਾਇੰਟੀਫਿਕ ਡੇਟਾ ਪ੍ਰੋਪਰਲੀ ਨਹੀਂ ਦੱਸ ਸਕਦਾ।
ਹੂੰ
ਕਿ ਇੱਕ ਤੁਸੀਂ ਲੱਕ ਬਾਈ ਚਾਂਸ ਦੀ ਗੱਲ ਕਹਿ ਲਓ, ਕਈਆਂ ਦੇ ਬੱਚਿਆਂ ਦੇ ਵਿੱਚ ਫੁਲਵੈਰੀ ਆਉਂਦੀ ਤੇ ਬਈਆਂ ਬੜੇ ਪੇਰੈਂਟਸ ਆਉਂਦੇ ਜਿਨ੍ਹਾਂ ਨੂੰ ਫੁਲਵੈਰੀ ਹੈ ਤੇ ਬੱਚਿਆਂ 'ਚ ਫੁਲਵੈਰੀ ਨਹੀਂ ਹੁੰਦੀ। ਦੇਖੋ, ਲੇਮੈਨ ਦੇ ਲਈ ਜੋ ਅਸੀਂ ਕਹੀਏ ਕਿ ਜਿਹੜੀ ਵਿਟਿਲੀਗੋ ਲਿਪ ਟਿਪਿਕ ਹੁੰਦੀ ਹੈ, ਲਿਪਸ ਦੇ ਉੱਤੇ ਜਿਹੜੀ ਫੁਲਵੈਰੀ ਹੁੰਦੀ ਹੈ ਤੇ ਜਿਹੜੀ ਉਂਗਲਾਂ ਦੇ ਟਿਪਸ ਤੇ ਫੁਲਵੈਰੀ ਹੁੰਦੀ ਹੈ, ਇਹ ਥੋੜੀ ਸਲੋ ਭਰਦੀ ਹੈ ਟ੍ਰੀਟਮੈਂਟ ਦੇ ਨਾਲ।
ਚੀਜ਼ ਨੂੰ ਦੇਖਿਆ ਜਾਵੇ।
ਇਹਨੂੰ ਯੂਜੂਅਲੀ ਕੁਝ ਸਾਲ ਲੱਗ ਸਕਦੇ। ਕਾਰਨ ਇਹਦਾ ਇਹ ਹੈ ਕਿਉਂਕਿ ਬੁੱਲਾਂ ਤੇ ਤੇ ਉਂਗਲੀਆਂ ਦੇ ਟਿਪਸ ਤੇ ਵਾਲ ਨਹੀਂ ਹੁੰਦੇ। ਰੰਗ ਦੇਖੋ at the end of the ਵਾਲਾਂ ਦੇ ਵਿੱਚੋਂ ਨਿਕਲਣਾ, ਵਾਲਾਂ ਦੀ ਜੜ੍ਹਾਂ ਚੋਂ ਨਿਕਲ ਕੇ ਉਹਨੇ ਚਮੜੀ ਦੇ ਉੱਤੇ ਜਾਣਾ, ਤੇ ਜਿਹੜੀ ਥਾਵਾਂ ਤੇ ਨੈਚੁਰਲੀ ਵਾਲ ਨਹੀਂ ਹੁੰਦੇ, ਉੱਥੇ ਰੰਗ ਭਰਨਾ ਥੋੜਾ ਟਾਈਮ ਜ਼ਿਆਦਾ ਲਗਾ ਸਕਦਾ।
ਹੂੰ
ਜਿਵੇਂ ਮੈਂ ਦੱਸਿਆ, ਲਿਪ ਟਿਪ, ਲੱਤਾਂ ਦੀਆਂ ਉਂਗਲਾਂ ਦੀ ਟਿਪਸ ਹੁੰਦੀਆਂ, ਹੱਥਾਂ ਦੀਆਂ ਉਂਗਲਾਂ ਦੀਆਂ ਟਿਪਸ, ਸੋ ਇਹ ਥੋੜਾ ਸਲੋ ਭਰਦੀ ਹੈ।
ਫੇਸ ਦੇ ਦੇਖੋ, ਕਿਉਂਕਿ ਸਾਰੀ ਦੁਨੀਆ ਤੁਹਾਡਾ ਫੇਸ ਦੇਖ ਰਹੀ ਹੈ। ਸਾਡੇ ਕੋਲ ਪੇਸ਼ੈਂਟਸ ਆਉਂਦੇ ਜੋ ਘਰੋਂ ਬਾਹਰ ਨਹੀਂ ਨਿਕਲਦੇ, ਜਿਨ੍ਹਾਂ ਨੂੰ ਬਾਹਰ ਜਾਣ ਦੇ ਵਿੱਚ ਬਹੁਤ ਸ਼ਰਮ ਆਉਂਦੀ ਹੈ, ਜੋ ਮੇਕਅਪ ਤੋਂ ਬਿਨਾਂ ਘਰੋਂ ਬਾਹਰ ਨਿਕਲ ਹੀ ਨਹੀਂ ਸਕਦੇ।
ਹੂੰ
ਅਸੀਂ ਵੀ ਇਨਕਰੇਜ ਕਰਦੇ ਹਾਂ ਕਿ ਤੁਸੀਂ ਮੇਕਅਪ ਲਗਾ ਕੇ ਬਾਹਰ ਜਾਓ ਜੇ ਤੁਹਾਡੀ ਸੈਲਫ ਐਸਟੀਮ ਲਈ ਚੀਜ਼ ਇੰਪੋਰਟੈਂਟ ਹੈ। ਬਟ ਫੇਸ ਦੇ ਪੇਸ਼ੈਂਟਸ ਦੇ ਉੱਤੇ ਜੇ ਪੈਚ ਇੱਕ ਸੈਂਟੀਮੀਟਰ ਦਾ ਵੀ ਹੋਏਗਾ ਤਾਂ ਉਹਨਾਂ ਲਈ ਇਹ ਇੱਕ ਲਾਈਫ ਥ੍ਰੈਟਨਿੰਗ ਡਿਜ਼ੀਜ਼ ਹੈ।
ਜੀ।
ਉਹਨਾਂ ਲਈ ਤਾਂ ਘਰੋਂ ਬਾਹਰ ਨਿਕਲਣਾ, ਕਿਸੇ ਨੂੰ ਰਿਸ਼ਤੇਦਾਰ ਨੂੰ ਮੂੰਹ ਦਿਖਾਉਣਾ, ਲੋਕੀ ਕੀ ਕਹਿਣਗੇ, ਮੇਰੇ ਦੋਸਤ ਮੇਰੇ ਬਾਰੇ ਕੀ ਸੋਚਣਗੇ।
ਹੂੰ
ਹੁਣ ਪੇਸ਼ੈਂਟਸ ਪਹਿਲੇ ਹੀ ਕਿਉਂਕਿ ਇੰਨਾ ਪੜ੍ਹ ਕੇ ਆਏ ਨੇ, ਗੂਗਲ ਬਾਬਾ ਨੇ ਸਭ ਨੂੰ ਮੱਤ ਦਿੱਤੀ ਹੋਈ ਹੈ, YouTube ਦੇ ਉੱਤੇ ਸਾਡੇ ਤੋਂ ਵੱਧ ਗਿਆਨੀ ਬੈਠੇ ਨੇ ਬਿਨਾਂ ਡਿਗਰੀਆਂ ਦੇ, ਜੋ ਸਭ ਨੂੰ ਬਹੁਤ ਹੀ ਵਧੀਆ ਰਾਏ ਦਿੰਦੇ ਨੇ ਮੈਂ ਕਹੂੰਗਾ।
ਹੂੰ ਹੂੰ
ਤੇ ਉਹਦੇ ਕਰਕੇ ਲੋਕੀ ਇੰਨੇ ਡਰੇ ਹੋਏ ਸਾਡੇ ਕੋਲ ਆਉਂਦੇ ਨੇ ਕਿ ਕੁਝ ਕੁਝ ਲੋਕ ਨੇ ਜਿਨ੍ਹਾਂ ਨੇ ਦੋ ਦੋ ਸਾਲ ਤੋਂ ਚਾਵਲ ਹੀ ਨਹੀਂ ਖਾਧੇ, ਬੱਚਿਆਂ ਨੂੰ ਦੋ ਦੋ ਸਾਲ ਤੋਂ ਮਾਵਾਂ ਨੇ ਦੁੱਧ ਨਹੀਂ ਪਿਆਇਆ, ਬੱਚਿਆਂ ਨੂੰ ਬੱਚਿਆਂ ਨੂੰ ਮਾਵਾਂ ਨੇ ਪਨੀਰ ਨਹੀਂ ਖਵਾਇਆ। ਹੁਣ ਇਹ ਤਾਂ ਅਨਪੜ੍ਹਤਾ ਕਹਿ ਸਕਦਾ ਮੈਂ, ਹੋਰ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਡਾਕਟਰ, ਕੀ ਇਹ ਕਿਉਰੇਬਲ ਹੈ? ਇਹਨੂੰ ਠੀਕ ਕਰ ਸਕਦੇ ਹਾਂ ਆਪਾਂ?
ਦੇਖੋ, ਫੁਲਵੈਰੀ ਜੇ ਅਰਲੀ ਸਟੇਜ ਤੇ ਫੜੀ ਜਾਵੇ, ਜੇ ਇੱਕ ਦਾਗ ਹੋਵੇ, ਦੋ ਦਾਗਾਂ ਦੇ ਉੱਤੇ ਹੋਵੇ, ਆਪਾਂ ਉਹਨੂੰ ਕਿਉਰ ਕਰ ਦਿੰਦੇ ਹਾਂ, ਕਿਉਂਕਿ ਇੱਕ ਆਟੋਇਮਿਊਨ ਡਿਜ਼ੀਜ਼ ਹੈ। ਦਵਾਈ ਲਗਾਉਂਦੇ ਲਗਾਉਂਦੇ, ਦਵਾਈਆਂ ਖਾਂਦੇ ਖਾਂਦੇ ਹੁਣ ਤਾਂ ਬਹੁਤ ਤਰ੍ਹਾਂ ਦੇ ਟਰੀਟਮੈਂਟਸ ਆ ਗਏ। ਬੜੇ ਲੋਕਾਂ ਦੇ ਵਿੱਚ, most ninety percent of the population ਦੇ ਵਿੱਚ, ਉਹ ਜਦੋਂ ਆਪਾਂ ਦਵਾਈ ਸ਼ੁਰੂ ਕਰਦੇ ਹਾਂ ਫੁਲਵੈਰੀ ਨਹੀਂ ਵੱਧਦੀ ਤੇ ਜਿਹੜੀ ਹੁੰਦੀ ਹੈ ਉਹ ਹੌਲੀ ਹੌਲੀ ਖਤਮ ਹੋ ਕੇ ਨਾਰਮਲ ਸਕਿਨ ਉੱਥੇ ਆ ਜਾਂਦੀ ਹੈ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਅੱਜ ਬਹੁਤ ਖਾਸ ਟੌਪਿਕ ਤੇ ਚਰਚਾ ਕਰਨ ਜਾ ਰਹੇ ਹਾਂ, ਫੁਲਵੈਰੀ, ਜੋ ਕਿ ਤੁਸੀਂ ਸਾਰਿਆਂ ਨੇ ਆਮ ਆਪਣੇ ਘਰਾਂ ਦੇ ਵਿੱਚ ਸੁਣਿਆ ਵੀ ਹੋਵੇਗਾ, ਤੇ ਇਸ ਦੀ ਕਿੰਨੇ ਕੁ ਟਾਈਪਸ ਨੇ ਜਾਂ ਕਿਸ ਤਰੀਕੇ ਨਾਲ ਕਿਉਰ ਹੁੰਦੀ ਹੈ, ਉਸ ਚੀਜ਼ ਦੇ ਉੱਤੇ ਖਾਸ ਸਾਡੇ ਨਾਲ ਐਮਡੀ ਅਸ਼ਵਜੀਤ ਪੂਰੀ ਡਾਕਟਰ ਮੌਜੂਦ ਨੇ, ਜਿਨ੍ਹਾਂ ਨਾਲ ਅੱਜ ਇਸ ਟੌਪਿਕ ਤੇ ਗੱਲਬਾਤ ਕਰਾਂਗੇ, ਕਿਉਂਕਿ ਇਹ ਬਹੁਤ ਜ਼ਿਆਦਾ ਕਾਮਨ ਹੋ ਚੁੱਕਿਆ ਔਰ ਇਸ ਕਾਮਨ ਡਿਜ਼ੀਜ਼ ਨਹੀਂ ਕਹਿ ਸਕਦੇ ਇਹਨੂੰ ਇੱਕ। ਇਸ ਚੀਜ਼ ਦੇ ਉੱਤੇ ਖਾਸ ਚਰਚਾ ਇਸ ਲਈ ਹੈ ਕਿਉਂਕਿ ਬਹੁਤ ਸਾਰੇ ਘਰਾਂ ਦੇ ਵਿੱਚ ਇਹਦੀ ਬਹੁਤ ਸਾਰੇ ਮਿੱਥ ਬਣ ਚੁੱਕੇ ਨੇ ਕਿ ਇਹ ਚੀਜ਼ ਖਾਓਗੇ ਤਾਂ ਤੁਹਾਨੂੰ ਫੁਲਵੈਰੀ ਹੋ ਸਕਦੀ ਹੈ। ਤਾਂ ਇਹ ਤੁਹਾਡੇ YouTube ਦੀ ਸਰਚ ਤੋਂ ਬਾਹਰ ਹੈ ਤੇ ਇਸ ਚਰਚਾ ਦੇ ਉੱਤੇ ਖਾਸ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਡਾਕਟਰ ਅਸ਼ਵਜੀਤ ਪੂਰੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਜਿਹੜਾ ਫੁਲਵੈਰੀ ਵਰਡ ਹੈ, ਇਹ ਅਸੀਂ ਘਰਾਂ ਦੇ ਵਿੱਚ ਬਹੁਤ ਸੁਣਿਆ ਬਚਪਨ ਤੋਂ ਹੀ। ਕੋਈ ਨਾ ਕੋਈ ਘਰ ਦੇ ਵਿੱਚ ਬਜ਼ੁਰਗ ਸਪੈਸ਼ਲੀ ਇਸ ਚੀਜ਼ ਨੂੰ ਮੈਂਸ਼ਨ ਕਰਦੇ ਸੀ ਕਿ ਤੁਸੀਂ ਆਹ ਚੀਜ਼ ਇਕੱਠੇ ਨਾ ਖਾਈਓ ਤਾਂ ਫੁਲਵੈਰੀ ਹੋ ਜਾਏਗੀ। ਹੁਣ ਇਹ ਜਿਹੜਾ ਟੌਪਿਕ ਹੈ, ਕਾਫੀ ਡਿਟੇਲ ਇਹਦੀ ਵੱਧ ਚੁੱਕੀ ਹੈ, ਕਿਉਂਕਿ ਸਰਚ ਜਿਹੜੀ ਸਾਡੀ ਹੈ ਨਾ, ਉਹ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਰਿਸਰਚ ਬੜੀ ਜਲਦੀ ਕਰਨ ਲੱਗ ਜਾਂਦੇ ਆ। ਇਹਦੇ ਉੱਤੇ ਬਹੁਤ ਸਾਰੇ ਮਿਥ ਵੀ ਨੇ ਤੇ ਬਹੁਤ ਸਾਰੇ ਫੈਕਟ ਵੀ ਨੇ। ਸਭ ਤੋਂ ਪਹਿਲਾਂ ਮੇਰਾ ਇਹ ਸਵਾਲ ਹੈ ਕਿ ਵਿਟਿਲਿਗੋ, ਫੁਲਵੈਰੀ ਹੈ ਕੀ ਹੈ?
ਦੇਖੋ, ਫੁਲਵੈਰੀ ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿੰਦੇ ਇੱਕ ਪਿਗਮੈਂਟਰੀ ਡਿਸਆਰਡਰ ਹੈ, ਜਿਹਦੇ ਅੰਦਰ ਬਾਡੀ ਦੇ ਕਿਸੇ ਵੀ ਅੰਗ ਤੋਂ ਜਿਹੜੇ ਸਾਡੇ ਦੇਖੋ ਸਕਿਨ ਦੇ ਵਿੱਚ ਮੇਨ ਦੋ ਤਰ੍ਹਾਂ ਦੇ ਸੈੱਲ ਹੁੰਦੇ ਆ, ਇੱਕ ਹੁੰਦੇ ਕੈਰੇਟਿਨੋਸਾਈਟ, ਇੱਕ ਹੁੰਦੇ ਮੈਲੈਨੋਸਾਈਟ। ਜਿਹੜੇ ਮੈਲੈਨੋਸਾਈਟ ਹੈ ਉਹ ਰੰਗ ਬਣਾਉਣ ਦਾ ਕੰਮ ਕਰਦੇ ਆ ਤੇ ਫੁਲਵੈਰੀ ਦੇ ਮਰੀਜ਼ਾਂ ਦੇ ਵਿੱਚ ਉਹ ਮੈਲੈਨੋਸਾਈਟ ਦੇ ਅਗੇਂਸਟ ਬਾਡੀ ਆਪ ਹੀ ਐਂਟੀਬਾਡੀਜ਼ ਬਣਾਉਂਦੀ ਹੈ ਤੇ ਜਿਹੜੀ ਮੈਲੈਨੋਸਾਈਟ ਨੂੰ ਅਟੈਕ ਕਰਦੀ ਹੈ, ਜਿਹਦੇ ਕਰਕੇ ਰੰਗ ਬਣਾਉਣ ਦੀ ਜਿਹੜੀ ਉਹਨਾਂ ਦੀ ਸ਼ਮਤਾ ਹੈ ਉਹ ਘਟ ਜਾਂਦੀ ਹੈ ਤੇ ਉਹ ਵਾਲਾ ਏਰੀਆ ਚਮੜੀ ਦਾ ਚਿੱਟਾ ਦੁੱਧ ਵਰਗਾ ਚਿੱਟਾ ਪੈ ਜਾਂਦਾ ਹੈ। ਇਹ ਇੰਪੋਰਟੈਂਟ ਬਹੁਤ ਗੱਲ ਹੈ ਸਮਝਣੀ ਕਿ ਉਹ ਦੁੱਧ ਵਰਗਾ ਚਿੱਟਾ ਹੋ ਜਾਏਗਾ, ਇੱਕ ਪਾਰਟ ਤੋਂ ਸਟਾਰਟ ਹੋਏਗਾ ਤੇ ਹੌਲੀ ਹੌਲੀ ਉਹ ਵੱਧ ਵੀ ਸਕਦਾ ਹੈ, ਉਹਦੀ ਮਰਜ਼ੀ ਹੈ, ਉਹ ਉੱਥੇ ਹੀ ਰਹਿ ਸਕਦਾ।
ਹੂੰ ਹੂੰ
ਕੁਝ ਲੋਕਾਂ ਦੇ ਵਿੱਚ ਫੁਲਵੈਰੀ ਅਸੀਂ ਦੇਖਦੇ ਹਾਂ ਇੱਕੋ ਪੈਚ ਰਹਿੰਦਾ, ਕੁਝ ਟਾਈਮ ਬਾਅਦ ਖੁਦ ਵੀ ਠੀਕ ਹੋ ਜਾਂਦਾ ਹੈ। ਕੁਝ ਦੇ ਵਿੱਚ ਹੌਲੀ ਹੌਲੀ ਫੈਲਦਾ ਫੈਲਦਾ ਪੂਰੇ ਸਰੀਰ ਨੂੰ ਵੀ ਇਨਵੋਲਵ ਕਰ ਸਕਦਾ ਹੈ।
ਜੀ।
ਤੇ ਫੁਲਵੈਰੀ ਦੇ ਵਿੱਚ ਜਿਹੜੀ ਆਪਾਂ ਤੁਸੀਂ ਕਹੀ ਹੈਗੀ ਹੈ ਕਿ ਘਰਾਂ ਦੇ ਵਿੱਚ ਫੁਲਵੈਰੀ, ਮੈਂ ਤਾਂ ਕਹੂੰਗਾ ਫੁਲਵੈਰੀ ਇੱਕ ਬਹੁਤ ਹੀ ਡਰਾਵਨਾ ਇੱਕ ਅੱਖਰ ਬਣ ਚੁੱਕਾ ਹੈ ਪੰਜਾਬ ਦੇ ਘਰਾਂ ਦੇ ਵਿੱਚ, ਕਿ ਜੇ ਵੀ ਕਿਸੇ ਨੂੰ ਕਹਿ ਦਿੱਤਾ ਕਿ ਮੇਰੇ ਹਿਸਾਬ ਨਾਲ ਕੈਂਸਰ ਦਾ ਜੋ ਇੱਕ ਡਾਇਗਨੋਸਿਸ ਹੈ ਤੇ ਫੁਲਵੈਰੀ ਦਾ ਡਾਇਗਨੋਸਿਸ ਹੈ, ਘਰ ਦੇ ਵਿੱਚ ਸੇਮ ਹੀ ਉਹਨੂੰ ਡਰ ਦੇ ਨਾਲ ਲਿੱਤਾ ਜਾਂਦਾ ਹੈ।
ਹੂੰ ਹੂੰ
ਜੇ ਸਾਡੇ ਕੋਲ ਜਿਹੜੇ ਪੇਰੈਂਟਸ ਆਉਂਦੇ ਨੇ, ਉਹਨਾਂ ਦੇ ਜੇ ਬੱਚਾ ਹੋਵੇ, ਉਹਦੇ ਤੇ ਕੋਈ ਵਾਈਟ ਸਪੌਟ ਹੁੰਦਾ ਹੈ, ਤੇ ਜੇ ਅਸੀਂ ਡਾਕਟਰ ਉਹਨਾਂ ਨੂੰ ਕਹਿ ਦੇਵੇ ਕਿ ਫੁਲਵੈਰੀ ਹੈ ਇਸ ਬੱਚੇ ਨੂੰ, ਤਾਂ ਮਾਂ ਪਿਓ ਦੇ ਸਾਹ ਸੁੱਕ ਜਾਂਦੇ ਨੇ।
ਹੂੰ ਜੀ।
ਉਹਨਾਂ ਨੂੰ ਲੱਗਦਾ ਕਿ ਹੁਣ ਬਸ ਸਾਡਾ ਘਰ ਬਰਬਾਦ ਹੋ ਗਿਆ ਹੈ, ਸਾਡਾ ਘਰ ਤਬਾਹ ਹੋ ਗਿਆ ਹੈ ਤੇ ਹੁਣ ਕੋਈ ਵੀ ਉਮੀਦ ਨਹੀਂ ਹੈ।
ਹੂੰ
ਤੇ ਇੱਕ ਬਹੁਤ ਹੀ ਇੱਕ ਪ੍ਰਚਲਿਤ ਚੀਜ਼ ਹੈ ਕਿ ਇਹਨੂੰ ਆਪਾਂ ਫॉर ਸਮ ਰੀਜ਼ਨ ਬੜੀਆਂ ਖਾਣ ਦੀਆਂ ਚੀਜ਼ਾਂ ਨਾਲ ਐਸੋਸੀਏਟ ਕਰਨ ਲੱਗ ਗਏ ਹਾਂ।
ਹੂੰ
ਸਭ ਤੋਂ ਜ਼ਿਆਦਾ ਜਿਹੜਾ ਮੈਂ ਕਹੂੰਗਾ, ਜਿਹੜਾ ਸਭ ਤੋਂ ਵੱਡਾ ਮਿੱਥ ਹੈ, ਉਹ ਹੈ ਖੱਟੀਆਂ ਚੀਜ਼ਾਂ ਨਾਲ। ਮੈਨੂੰ ਨਹੀਂ ਪਤਾ ਇਹ ਕਿੱਥੋਂ ਆਇਆ, ਮੈਨੂੰ ਨਹੀਂ ਪਤਾ ਇਹ ਕਿੰਨੇ ਬਣਾਇਆ।
ਜੀ। ਹੂੰ
ਵਿਟਾਮਿਨ ਸੀ ਕਹਿੰਦੇ ਕੁਛ ਕਿ ਵਿਟਾਮਿਨ ਸੀ ਨਾਲ ਚਿੱਟਾ ਹੋ ਸਕਦਾ ਹੈ, ਕੁਛ ਕਹਿੰਦੇ ਕਿ ਦੁੱਧ ਨਾਲ ਮੱਛੀ ਨਹੀਂ ਖਾਣੀ ਚਾਹੀਦੀ।
ਹੂੰ
ਮੈਂ ਹਜ਼ਾਰਾਂ ਮਰੀਜ਼ ਦੇਖ ਲਏ ਨੇ ਹੁਣ ਫੁਲਵੈਰੀ ਦੇ, ਤੇ ਇਹਨਾਂ ਦੇ ਵਿੱਚ ਇਸ ਚੀਜ਼ ਦੇ ਵਿੱਚ ਕੋਈ ਵੀ ਸਾਇੰਟੀਫਿਕ ਐਵੀਡੈਂਸ ਨਹੀਂ ਹੈ। ਇੱਕ ਚੀਜ਼ ਮੈਂ ਫੁਲਵੈਰੀ ਦੇ ਮਰੀਜ਼ਾਂ ਨੂੰ ਕਹਿਣਾ ਹਾਂ ਕਿ ਤੁਹਾਡਾ ਇੱਕ ਲਾਈਨ 'ਚ ਮੈਂ ਦੱਸਾਂਗਾ, ਖਾਣ ਪੀਣ ਦਾ ਕੋਈ ਪਰਹੇਜ਼ ਨਹੀਂ ਹੈ।
ਹੂੰ
ਤੁਸੀਂ ਚਿੱਟੀਆਂ ਚੀਜ਼ਾਂ ਖਾ ਸਕਦੇ ਹੋ। ਬੜੀਆਂ ਲੋਕੀ ਦੁੱਧ ਪੀਣਾ ਬੰਦ ਕਰ ਦਿੰਦੇ ਹੈ, ਦਹੀਂ ਪੀਣਾ ਦਹੀਂ ਖਾਣਾ ਬੰਦ ਕਰ ਦਿੰਦੇ ਹੈ, ਚਾਵਲ ਖਾਣਾ ਬੰਦ ਕਰ ਦਿੰਦੇ ਸੋਚ ਕੇ ਕਿ ਚਿੱਟੀਆਂ ਚੀਜ਼ਾਂ ਨੇ। ਲੋਕੀ ਮਿੱਠਾ ਨਹੀਂ ਖਾਂਦੇ, ਲੋਕੀ ਖੱਟਾ ਨਹੀਂ ਖਾਂਦੇ, ਲੋਕੀ ਨਿੰਬੂ ਨਹੀਂ ਖਾਂਦੇ, ਲੋਕੀ ਆਮਲੇ ਤੋਂ ਡਰਦੇ ਨੇ। ਬਹੁਤ ਮਿਥਸ। ਬਾਕੀ ਜਿਹੜੇ ਆਲਟਰਨੇਟਿਵ ਮੈਡੀਸਿਨ ਦੇ ਪ੍ਰੈਕਟੀਸ਼ਨਰਸ ਨੇ, ਉਹ ਵੀ ਲੋਕਾਂ ਨੂੰ ਕੁਛ ਹੱਦ ਤੱਕ ਡਰਾ ਦਿੰਦੇ ਆ ਕਿ ਤੁਸੀਂ ਇਹ ਨਹੀਂ ਖਾਣਾ। ਦੁੱਧ ਮੱਛੀ ਦਾ ਇੱਕ ਕੰਬੀਨੇਸ਼ਨ ਬੜਾ ਘਾਤਕ ਬਣਿਆ ਹੋਇਆ ਹੈ,
ਹੂੰ ਕਿ ਦੁੱਧ ਮੱਛੀ ਜੇ ਤੁਸੀਂ ਖਾ ਲਿਆ ਤੇ ਤੁਹਾਨੂੰ ਫੁਲਵੈਰੀ ਹੋ ਜਾਣੀ ਹੈ, ਤੇ ਉਹ ਚੀਜ਼ ਨੂੰ ਬਿਲਕੁਲ ਅਵੋਇਡ ਕੀਤਾ ਹੋਇਆ ਹੈ।
ਹੋ ਜਾਣੀ ਹੈ, ਅਵੋਇਡ ਕਰਨਾ। ਦੇਖੋ, ਮੈਡੀਟਰੇਨੀਅਨ ਡਾਈਟ ਜਿਹੜੀ ਬੜੇ ਤੁਸੀਂ ਬੜੇ ਸ਼ੌਕ ਨਾਲ ਜਾ ਕੇ ਫਿਸ਼ ਇਨ ਮਿਲਕ ਸੌ ਤੁਸੀਂ ਮਿਲਕ ਖਾਂਦੇ ਹੈਗੇ ਹੋ, ਬੜੀਆਂ ਡਾਈਟਸ ਦੁਨੀਆ ਦੇ ਵਿੱਚ ਉਹਦੇ ਵਿੱਚ ਮਿਲਕ ਤੇ ਮੱਛੀ ਦਾ ਇਕੱਠਾ ਉਪਯੋਗ ਕੀਤਾ ਜਾਂਦਾ ਹੈ। ਇਸ ਹਿਸਾਬ ਨਾਲ ਤਾਂ ਜਿਹੜੇ ਲੋਕੀ ਉੱਥੇ ਰਹਿ ਰਹੇ ਨੇ ਸਭ ਨੂੰ ਫੁਲਵੈਰੀ ਹੋ ਜੇ। ਮਤਲਬ ਇੰਟਰਨੈਸ਼ਨਲੀ ਜੇ ਆਪਾਂ ਦੇਖੀਏ, ਕਾਫੀ ਕਾਫੀ ਕੰਟਰੀਜ਼ ਦੇ ਵਿੱਚ ਦੁੱਧ ਤੇ ਮੱਛੀ ਨੂੰ ਇਕੱਠੇ ਇੱਕ ਕਿਊਜ਼ੀਨ 'ਚ ਬਣਾਇਆ ਜਾਂਦਾ ਹੈ।
ਹੂੰ
ਉਸ ਹਿਸਾਬ ਨਾਲ ਤਾਂ ਉਹਨਾਂ ਦੇ ਸਾਰੀ ਪੋਪੂਲੇਸ਼ਨ ਨੂੰ ਫੁਲਵੈਰੀ ਹੋਵੇ, ਪਰ ਇੱਦਾਂ ਹੁੰਦਾ ਨਹੀਂ ਨਾ।
ਜੀ।
ਇੱਕ ਆਟੋਇਮਿਊਨ ਡਿਜ਼ੀਜ਼ ਹੈ, ਬਾਡੀ ਆਪਣੇ ਮੈਲੈਨੋਸਾਈਟਸ ਦੇ ਨਾਲ ਜਿਹੜੇ ਰੰਗ ਬਣਾਉਂਦੇ ਨਾਲ ਲੜਦੀ ਹੈ, ਉਹ ਵਾਲਾ ਏਰੀਆ ਚਿੱਟਾ ਹੋ ਜਾਂਦਾ, that is all. ਅੰਦਰੋਂ ਤੁਹਾਡੇ ਕੋਈ ਵੀ ਖਰਾਬੀ ਨਹੀਂ ਹੈਗੀ ਹੈ।
ਹੂੰ
ਜਿਹੜੇ ਲੋਕਾਂ ਨੂੰ ਫੁਲਵੈਰੀ, ਜਿਹੜੀ ਕੁੜੀਆਂ ਨੂੰ ਫੁਲਵੈਰੀ ਹੁੰਦੀ ਹੈ, ਉਹਨਾਂ ਦੇ ਵੀ ਵਿਆਹ ਹੁੰਦੇ ਨੇ, ਉਹ ਵੀ ਇੱਕ ਨਾਰਮਲ ਜ਼ਿੰਦਗੀ ਜੀਂਦੀਆਂ ਨੇ, ਮੁੰਡੇ ਨਾਰਮਲ ਜ਼ਿੰਦਗੀਆਂ ਜੀਂਦੇ ਨੇ, ਉਹਨਾਂ ਨੂੰ ਹੋਰ ਕੋਈ, it's just a pigmentary disorder.
ਜੀ।
ਦੇਖ, ਜਿਵੇਂ ਔਰਤਾਂ ਨੂੰ ਛਾਈਆਂ ਹੁੰਦੀਆਂ, ਉੱਦਾਂ ਹੀ ਫੁਲਵੈਰੀ, ਛਾਈਆਂ ਦੇ ਵਿੱਚ ਕਾਲਾ ਰੰਗ ਵੱਧ ਜਾਂਦਾ, ਫੁਲਵੈਰੀ ਦੇ ਵਿੱਚ ਉਹ ਰੰਗ ਚਲਾ ਜਾਂਦਾ।
ਜੀ।
ਦੋਨੋਂ ਇੱਕ ਸਪੈਕਟਰਮ ਦੇ ਆਪੋਜ਼ਿਟ ਐਂਡ ਤੇ ਨੇ।
ਜੀ, ਤਾਂ ਹੁਣ ਤੁਸੀਂ ਜਿਵੇਂ ਡਿਟੇਲ ਦੱਸੀ ਵੀ ਐਕਚੁਅਲ 'ਚ ਹੈ ਕੀ ਇਹ ਚੀਜ਼, ਇੱਕ ਡਿਸਆਰਡਰ ਹੈ ਜਿਸ ਨੂੰ ਆਪਾਂ ਡਿਜ਼ੀਜ਼, ਇੱਕ ਭਿਆਨਕ ਬਿਮਾਰੀ ਦਾ ਰੂਪ ਦਿੱਤਾ ਹੋਇਆ ਹੈ, ਚਾਹੇ ਉਹਨੂੰ ਕਾਲਪਨਿਕ ਤੌਰ ਤੇ ਕਿਹਾ ਜਾਵੇ ਕਿ ਜਿਵੇਂ ਹੁਣ ਘਰਾਂ ਦੇ ਵਿੱਚ ਜਦੋਂ ਬੱਚੇ ਦਾ ਜਨਮ ਹੁੰਦਾ ਹੈ ਤੇ ਜੇ ਕਿਸੇ ਦੇ ਸਪੌਟ ਹੋਵੇ ਤਾਂ ਉਸ ਚੀਜ਼ ਨੂੰ ਫੁਲਵੈਰੀ ਸਮਝ ਕੇ ਦੁੱਖ ਮਨਾਉਣਾ ਸ਼ੁਰੂ ਕਰ ਦਿੰਦੇ ਨੇ। ਡਾਕਟਰ, ਕੀ ਇਹ ਕਿਉਰੇਬਲ ਹੈ? ਇਹਨੂੰ ਠੀਕ ਕਰ ਸਕਦੇ ਹਾਂ ਆਪਾਂ? ਬਹੁਤ ਸਾਰੇ ਪੇਸ਼ੈਂਟ ਤੁਹਾਡੇ ਕੋਲ ਆਉਂਦੇ ਹੋਣਗੇ, ਕਿੱਦਾਂ ਆਪਣੀ ਜਰਨੀ ਲੈ ਕੇ ਆਉਂਦੇ ਸ਼ੁਰੂਆਤੀ ਤੌਰ ਦੇ ਵਿੱਚ, ਕਿਉਂਕਿ ਉਹਨਾਂ ਦੀ ਇੱਕ ਜਿਹੜੀ ਹੋਪ ਹੁੰਦੀ ਹੈ ਨਾ, ਉਹ ਪਹਿਲਾਂ ਤਾਂ ਬਿਲਕੁਲ ਹੋਪਲੈਸ ਹੁੰਦੇ ਕਿ ਅਸੀਂ ਠੀਕ ਹੀ ਨਹੀਂ ਹੋ ਸਕਦੇ, ਇਹ ਹਮੇਸ਼ਾ ਲਈ ਹੈ, ਪੁਰਾਤਨ ਸਮੇਂ ਤੋਂ ਇਹ ਚੀਜ਼ਾਂ ਚੱਲਦੀਆਂ ਆਈਆਂ ਨੇ।
ਹੂੰ ਚੱਲਦੀਆਂ ਆ ਰਹੀਆਂ। ਦੇਖੋ, ਜਿਹੜਾ ਪੇਸ਼ੈਂਟ ਫੁਲਵੈਰੀ ਦੇ ਇੱਕ ਪੈਚ ਨਾਲ ਸਾਡੇ ਤੇ ਆਂਦਾ ਹੈ, ਉਹਦੇ ਦਿਮਾਗ ਤੇ ਉਹਦਾ ਦਸ ਗੁਣਾ ਵੱਡਾ ਪੈਚ ਹੁੰਦਾ। ਉਹਦਾ ਸਾਈਕੋਲੋਜੀਕਲੀ ਉਹ ਉਹ ਬੰਦਾ ਖਤਮ ਹੁੰਦਾ ਕਿ ਮੈਨੂੰ ਫੁਲਵੈਰੀ ਹੋ ਗਈ ਹੈ। ਦੇਖੋ, ਫੁਲਵੈਰੀ ਜੇ ਅਰਲੀ ਸਟੇਜ ਤੇ ਫੜੀ ਜਾਵੇ, ਜੇ ਇੱਕ ਦਾਗ ਹੋਵੇ, ਦੋ ਦਾਗਾਂ ਦੇ ਉੱਤੇ ਹੋਵੇ, ਆਪਾਂ ਉਹਨੂੰ ਕਿਉਰ ਕਰ ਦਿੰਦੇ ਹਾਂ, ਕਿਉਂਕਿ ਇੱਕ ਆਟੋਇਮਿਊਨ ਡਿਜ਼ੀਜ਼ ਹੈ। ਦਵਾਈ ਲਗਾਉਂਦੇ ਲਗਾਉਂਦੇ, ਦਵਾਈਆਂ ਖਾਂਦੇ ਖਾਂਦੇ, ਹੁਣ ਤਾਂ ਬਹੁਤ ਤਰ੍ਹਾਂ ਦੇ ਟਰੀਟਮੈਂਟਸ ਆ ਗਏ। ਬੜੇ ਲੋਕਾਂ ਦੇ ਵਿੱਚ, most ninety percent of the population ਦੇ ਵਿੱਚ, ਉਹ ਜਦੋਂ ਆਪਾਂ ਦਵਾਈ ਸ਼ੁਰੂ ਕਰਦੇ ਹਾਂ, ਫੁਲਵੈਰੀ ਨਹੀਂ ਵੱਧਦੀ ਤੇ ਜਿਹੜੀ ਹੁੰਦੀ ਆ ਉਹ ਹੌਲੀ ਹੌਲੀ ਖਤਮ ਹੋ ਕੇ ਨਾਰਮਲ ਸਕਿਨ ਉੱਥੇ ਆ ਜਾਂਦੀ ਹੈ।
ਜੀ।
ਕੁਝ ਲੋਕਾਂ ਦੇ ਵਿੱਚ ਆਪਾਂ ਜਿਨ੍ਹਾਂ ਨੂੰ ਇੱਕ ਜਾਂ ਦੋ ਪੈਚ ਨੇ ਤਾਂ ਆਪਾਂ ਸਿਰਫ ਲਗਾਉਣ ਦੀ ਦਵਾਈਆਂ ਸ਼ੁਰੂ ਕਰਦੇ ਹਾਂ। ਬੜਿਆਂ ਦੇ ਵਿੱਚ ਦਵਾਈ ਲਗਾਉਂਦੇ ਲਗਾਉਂਦੇ ਨਵੀਂ ਥਾਂ ਤੇ ਬੋਡੀ ਤੇ ਪੈਚ ਆ ਸਕਦੇ ਨੇ। ਉਹਦੇ ਲਈ ਫਿਰ ਸਾਨੂੰ ਦਵਾਈਆਂ ਚੇਂਜ ਕਰਨੀਆਂ ਪੈਂਦੀਆਂ ਜਾਂ ਖਾਣ ਦੀਆਂ ਦਵਾਈਆਂ ਵੀ ਨਾਲ ਐਡ ਕਰਨੀਆਂ ਪੈ ਸਕਦੀਆਂ ਨੇ। ਤੇ ਪੇਸ਼ੈਂਟ ਸਾਡੇ ਕੋਲ ਜਿਹੜੇ ਫੁਲਵੈਰੀ ਦੇ ਆਉਂਦੇ ਨੇ, ਅਰਲੀ ਸਟੇਜਸ ਤਾਂ ਆਲਮੋਸਟ ਨੜਿੰਨਵੇਂ ਪਰਸੈਂਟ ਫੁਲਵੈਰੀ ਖਤਮ ਹੋ ਜਾਂਦੀ ਹੈ ਤੇ ਬੜਿਆਂ ਵਿੱਚ ਵਾਪਸ ਵੀ ਨਹੀਂ ਆਉਂਦੀ। ਪਰ ਜੇ ਵਾਪਸ ਆਉਂਦੀ ਵੀ ਹੈ ਤਾਂ ਉਹਦਾ ਟਰੀਟਮੈਂਟ ਫਿਰ ਤੋਂ ਆਪਾਂ ਕਰਕੇ ਠੀਕ ਕਰ ਸਕਦੇ ਹਾਂ ਉਹਨੂੰ। ਤੁਹਾਨੂੰ ਜੇ ਸ਼ੂਗਰ ਹੋਈ, ਤੁਸੀਂ ਆਪਣੇ ਲਾਈਫ ਸਟਾਈਲ ਬੈਟਰ ਕੀਤਾ, ਤੁਹਾਡੀ ਦਵਾਈ ਛੁੱਟ ਗਈ, ਬਾਅਦ ਦੇ ਵਿੱਚ ਤੁਹਾਡੀਆਂ ਜੇ ਖਾਣ ਦੀਆਂ ਆਦਤਾਂ ਖਰਾਬ ਹੋਈਆਂ ਤਾਂ ਸ਼ੂਗਰ ਫਿਰ ਆ ਜਾਏਗੀ। ਇਹਦਾ ਮਤਲਬ ਇਹ ਤਾਂ ਨਹੀਂ ਨਾ ਕਿ ਬਹੁਤ ਹੀ ਕੋਈ ਡਰਾਵਨੀ ਆ, ਬਹੁਤ ਹੀ ਭਿਆਨਕ ਗੱਲ ਹੈ।
ਜੀ।
ਇੱਕ ਆਟੋਇਮਿਊਨ ਕੰਡੀਸ਼ਨ ਹੈ, ਠੀਕ ਹੋ ਜਾਏਗਾ। ਅੱਗੇ ਜਾ ਕੇ ਕੁਝ ਟਾਈਮ ਬਾਅਦ ਜੇ ਆਂਦਾ, ਆਪਾਂ ਉਹਨੂੰ ਫਿਰ ਟਰੀਟ ਕਰ ਦਾਂਗੇ। ਇਹਦੇ ਵਿੱਚ ਘਬਰਾਉਣ ਦੀ ਜਾਂ ਡਰਨ ਦੀ ਕੋਈ ਗੱਲ ਨਹੀਂ ਹੈਗੀ ਫੁਲਵੈਰੀ ਦੇ ਵਿੱਚ।
ਜੀ ਜੀ ਤੁਸੀਂ ਦੱਸਿਆ ਵੀ ਇਹ ਮਾਨਸਿਕ ਤੌਰ ਤੇ ਜ਼ਿਆਦਾ ਪਰੇਸ਼ਾਨ ਕਰਦੀ ਹੈ ਚੀਜ਼।
ਹੂੰ
ਤਾਂ ਦੇਖਿਆ ਜਾਵੇ ਵੀ ਹੁਣ ਹੈਰੀਡੇਟਰੀ ਚੀਜ਼ਾਂ ਜਿਹੜੀਆਂ ਨੇ ਉਹ ਦੇਖਿਆ ਜਾਂਦੇ। ਹੁਣ ਤੁਸੀਂ ਸ਼ੂਗਰ ਦਾ ਮੈਂਸ਼ਨ ਕੀਤਾ ਕਿ ਜੇ ਕਿਸੇ ਨੂੰ ਸ਼ੂਗਰ ਹੈ, ਉਹ ਦਵਾਈ ਦੇ ਨਾਲ ਠੀਕ ਹੁੰਦੀ ਤੇ ਦਵਾਈ ਛੱਡਣ ਤੇ ਵੱਧ ਵੀ ਜਾਂਦੀ ਹੈ। ਉਹ ਤਾਂ ਮੰਨ ਲਓ ਵੀ ਕਹਿ ਦਿੰਦੇ ਵੀ ਜੇ ਤੁਹਾਡੇ ਫਾਦਰ ਨੂੰ ਸੀਗੀ ਤਾਂ ਤੁਹਾਨੂੰ ਵੀ ਹੋ ਸਕਦੀ ਹੈ, ਤੁਹਾਨੂੰ ਧਿਆਨ ਰੱਖਣਾ ਹੋਏਗਾ, ਬਾਰਡਰ ਲਾਈਨ ਵਗੈਰਾ ਸਭ ਚੈੱਕ ਕਰਵਾਉਂਦੇ ਰਹਿੰਦੇ ਆ। ਫੁਲਵੈਰੀ 'ਚ ਵੀ ਕੁਝ ਇਦਾਂ ਦਾ ਹੈਗਾ ਕਿ ਜੀਨਸ ਦੇ ਅਕੋਰਡਿੰਗਲੀ ਇਹ ਚੱਲਦੀ ਆਈ ਹੈ ਕਿ ਕਿਸੇ ਨੂੰ ਵੀ ਹੋ ਸਕਦੀ ਹੈ ਡਿਜ਼ੀਜ਼?
ਫੁਲਵੈਰੀ ਦੇਖੋ, ਇੱਕ ਤਾਂ ਜੈਨੇਟਿਕ ਲਿੰਕ ਤਾਂ ਹੈ ਹੀ ਹੈ। ਜੇ ਦੋਨੋਂ ਪੇਰੈਂਟਸ ਨੂੰ ਹੈ ਤਾਂ ਬੱਚੇ ਦੇ ਵਿੱਚ ਫੁਲਵੈਰੀ ਹੋਣ ਦੇ ਦੇਖੋ ਚਾਂਸ ਤਾਂ ਰਹਿੰਦੇ ਹੀ ਰਹਿੰਦੇ ਨੇ।
ਜੀ।
ਜੇ ਇੱਕ ਪੇਰੈਂਟ ਨੂੰ ਹੈ, then it is very ਮੁਸ਼ਕਿਲ ਹੈ ਦੱਸਣਾ। ਕੋਈ ਵੀ ਸਾਇੰਟੀਫਿਕ ਲਿਟਰੇਚਰ ਪ੍ਰੋਪਰਲੀ ਦੱਸਦਾ ਨਹੀਂ ਕਿ ਕਿੰਨੇ ਪਰਸੈਂਟ ਜੇ ਇੱਕ ਪੇਰੈਂਟ ਨੂੰ ਫੁਲਵੈਰੀ ਹੈ ਤਾਂ ਬੱਚੇ ਦੇ ਵਿੱਚ ਆਉਣ ਦੇ ਕਿੰਨੇ ਚਾਂਸ ਹੈ। ਇਹ ਕੋਈ ਵੀ ਸਾਇੰਟੀਫਿਕ ਡੇਟਾ ਪ੍ਰੋਪਰਲੀ ਨਹੀਂ ਦੱਸ ਸਕਦਾ।
ਹੂੰ
ਕਿ ਇੱਕ ਤੁਸੀਂ ਲੱਕ ਬਾਈ ਚਾਂਸ ਦੀ ਗੱਲ ਕਹਿ ਲਓ, ਕਈਆਂ ਦੇ ਬੱਚਿਆਂ ਦੇ ਵਿੱਚ ਫੁਲਵੈਰੀ ਆਉਂਦੀ ਤੇ ਬਈਆਂ ਬੜੇ ਪੇਰੈਂਟਸ ਆਉਂਦੇ ਜਿਨ੍ਹਾਂ ਨੂੰ ਫੁਲਵੈਰੀ ਹੈ ਤੇ ਬੱਚਿਆਂ 'ਚ ਫੁਲਵੈਰੀ ਨਹੀਂ ਹੁੰਦੀ।
ਜੀ।
ਅੱਗੇ ਜਾ ਕੇ ਉਹਨਾਂ ਦੇ ਪੋਤਿਆਂ ਨੂੰ ਹੋ ਜਾਏ, that is a different story, ਅਸੀਂ ਨਹੀਂ ਦੱਸ ਸਕਦੇ।
ਹੂੰ
ਜੈਨੇਟਿਕ ਲਿੰਕ ਇਹਦਾ ਹੋਏ ਹੋਏਗਾ ਮੋਸਟ ਪ੍ਰੋਬੇਬਲੀ। ਸਾਇੰਸ ਇਹਦੇ ਬਾਰੇ ਹੰਡਰਡ ਪਰਸੈਂਟ ਨਹੀਂ ਕਮੈਂਟ ਕਰ ਸਕਦੀ, ਪਰ ਇਹਦੇ ਮੋਸਟਲੀ ਸਾਡੇ ਕੋਲ ਜਿਹੜੇ ਪੇਸ਼ੈਂਟਸ ਆਉਂਦੇ, ਉਹ ਕਹਿੰਦੇ ਨਾ ਮੇਰੇ ਫਾਦਰ ਮਦਰ ਨੂੰ ਸੀ, ਨਾ ਉਹਨਾਂ ਦੇ ਕਿਸੇ ਸਾਈਡ ਨੂੰ ਸੀਗੀ, ਤੇ ਇੱਕ ਇਹ ਇਨਸੀਡੈਂਟਲੀ ਬੱਚਿਆਂ ਲੋਕਾਂ ਦੇ ਵਿੱਚ ਇਹ ਬਿਮਾਰੀ ਸ਼ੁਰੂ ਹੋ ਸਕਦੀ ਹੈ। ਇਹਦਾ ਕੋਈ ਜੈਨੇਟਿਕ ਲਿੰਕ ਐਸਟੈਬਲਿਸ਼ ਕਰਨਾ ਇੰਪੋਰਟੈਂਟ ਨਹੀਂ ਹੈ। ਜੇ ਕਿਸੇ ਦੇ ਪੇਰੈਂਟਸ ਨੂੰ ਸੀਗੀ ਵੀ, ਉਹਦਾ ਵੀ ਟਰੀਟਮੈਂਟ ਸੇਮ ਹੈ।
ਜੀ।
ਜੇ ਕਿਸੇ ਦੇ ਪੇਰੈਂਟਸ ਨੂੰ ਨਹੀਂ ਸੀ, ਖਾਨਦਾਨ 'ਚ ਨਹੀਂ ਸੀ, ਉਹਦਾ ਵੀ treatment on the same line ਹੀ ਚੱਲੇਗਾ।
ਹੂੰ ਜੀ, ਤੁਸੀਂ ਟ੍ਰੀਟਮੈਂਟ ਦੀ ਗੱਲ ਕੀਤੀ ਹੈ, ਤਾਂ ਟ੍ਰੀਟਮੈਂਟ ਤੋਂ ਪਹਿਲਾਂ ਇੱਕ ਆਇਡੈਂਟੀਫਿਕੇਸ਼ਨ ਦੀ ਜੇਕਰ ਦੇਖਿਆ ਜਾਵੇ ਕਿ ਬੱਚੇ ਛੋਟੇ ਹੁੰਦੇ ਹੀ ਜੇ ਕੋਈ ਪੇਰੈਂਟਸ ਦੇਖ ਲੈਣ ਵੀ ਇਹਦੇ ਸਪੌਟ ਬਣ ਰਿਹਾ, ਉਸੇ ਟਾਈਮ ਟ੍ਰੀਟਮੈਂਟ ਸ਼ੁਰੂ ਕਰ ਦੇਣ, ਤਾਂ ਮੈਨੂੰ ਲੱਗਦਾ ਕਿ ਇਹਦੇ ਚਾਂਸਸ ਘੱਟ ਜਾਂਦੇ ਵਧਣ ਦੇ।
ਬਿਲਕੁਲ।
ਤਾਂ ਇਹ ਆਇਡੈਂਟੀਫਿਕੇਸ਼ਨ ਕਿਵੇਂ ਹੋ ਸਕਦੀ ਹੈ?
ਦੇਖੋ, ਇੱਕ ਤਾਂ ਬੱਚਿਆਂ ਦੇ ਵਿੱਚ ਇੱਕ ਜਿਹੜੀ ਕਾਮਨਲੀ ਕਹਿ ਦਿੰਦੇ ਆ ਕੈਲਸ਼ੀਅਮ ਦੀ ਕਮੀ, ਚਟਾਕ ਹੋ ਗਈ, ਚਿੱਟੇ ਨਿਸ਼ਾਨ ਚਿਹਰੇ ਤੇ ਆ ਜਾਂਦੇ ਨੇ ਛੋਟੀ ਉਮਰ ਦੇ ਵਿੱਚ, ਉਹ ਫੁਲਵੈਰੀ ਨਹੀਂ ਹੈ।
ਹੂੰ ਜੀ।
ਉਹਨੂੰ ਅੰਗਰੇਜ਼ੀ 'ਚ ਅਸੀਂ ਕਹਿੰਦੇ ਹਾਂ ਪਿਟਰੀਐਸਿਸ ਐਲਬਾ।
ਉਹ ਇੱਕ ਬਹੁਤ ਹੀ ਛੋਟੀ ਜੀ ਮਤਲਬ ਪਿਗਮੈਂਟਰੀ ਪ੍ਰੋਬਲਮ ਹੈ ਜਿਹੜੀ ਯੂਜੂਅਲੀ ਬੱਚਿਆਂ 'ਚ ਠੀਕ ਹੋ ਜਾਂਦੀ। ਮੈਂ ਇਹ ਵੀ ਕਹਿਣਾ ਚਾਹੂੰਗਾ, ਉਹਦੇ 'ਚ ਕੈਲਸ਼ੀਅਮ ਦੀ ਕਮੀ ਦਾ ਕੋਈ ਰੋਲ ਨਹੀਂ ਹੈ। ਦੁੱਧ ਜ਼ਿਆਦਾ ਪੀਣ ਨਾਲ, ਕੈਲਸ਼ੀਅਮ ਸਪਲੀਮੈਂਟ ਕਰਨ ਨਾਲ ਬਿਮਾਰੀ ਠੀਕ ਨਹੀਂ ਹੁੰਦੀ। ਜੇ ਹੁਣ ਕਿਸੇ ਬੱਚੇ ਨੂੰ ਸਾਡੇ ਕੋਲ ਆਂਦਾ ਹੈ, ਸਾਡੇ ਕੋਲ ਬੜੇ ਸਾਡੇ ਕੋਲ ਬਹੁਤ ਟੂਲਸ ਆ ਚੁੱਕੇ, ਜਿਵੇਂ ਕਿ ਡਰਮੈਟੋਸਕੋਪ ਹੈ। ਅਸੀਂ ਇਹਦੇ ਨਾਲ ਬੱਚੇ ਦਾ ਸਕਿਨ ਦੇਖਦੇ ਹਾਂ ਤੇ ਅਸੀਂ ਦੇਖਦੇ ਹਾਂ ਕਿ ਉਹਦੇ ਵਾਲ ਤਾਂ ਨਹੀਂ ਚਿੱਟੇ ਹੋ ਰਹੇ ਉਹ ਸਕਿਨ ਦੇ ਥੱਲੋਂ। ਜੇ ਵਾਲ ਚਿੱਟੇ ਹੋਣ ਲੱਗ ਜਾਣ, ਉਹ ਇੱਕ ਬਹੁਤ ਵੱਡਾ ਲਿੰਕ ਹੁੰਦਾ ਕਿ ਹਾਂ, ਇਹ ਨੜਿੰਨਵੇਂ ਪਰਸੈਂਟ ਫੁਲਵੈਰੀ ਹੈ, because ਕਿਸੇ ਵੀ ਹੋਰ ਪਿਗਮੈਂਟਰੀ ਕੰਡੀਸ਼ਨ ਦੇ ਵਿੱਚ ਫੁਲਵੈਰੀ ਤੋਂ ਇਲਾਵਾ ਵਾਲ ਚਿੱਟੇ ਨਹੀਂ ਹੁੰਦੇ।
ਜੀ
ਸੋ ਯੰਗ ਏਜ ਦੇ ਵਿੱਚ ਜੇ ਬੱਚੇ ਨੂੰ ਹੁੰਦੀ ਹੈ, ਬੱਚੇ ਦੇ ਵਾਈਟ ਸਪੌਟ ਆਉਂਦਾ, ਕਿਤੇ ਵੀ ਆ ਸਕਦਾ, ਫੇਸ ਤੇ ਆ ਜਾਵੇ, ਹੱਥਾਂ ਤੇ ਆ ਜਾਵੇ, ਤੇ ਜਦੋਂ ਆਪਾਂ ਇਹਨੂੰ ਇੱਕ ਵਾਰ ਕਨਫਰਮ ਕਰ ਲੈਂਦੇ ਹਾਂ ਕਿ ਫੁਲਵੈਰੀ, ਯੂਜੂਅਲੀ ਇਹ ਦੇਖਣ ਦੇ ਉੱਤੇ ਹੀ ਫੁਲਵੈਰੀ ਪਤਾ ਚੱਲ ਜਾਂਦੀ ਕਿਸ ਨੂੰ ਫੁਲਵੈਰੀ ਹੈ। ਬਟ ਹੁਣ ਨਵੀਆਂ ਚੀਜ਼ਾਂ ਨਾਲ, ਡਰਮੈਟੋਸਕੋਪ ਦੇ ਨਾਲ, ਅਲਟਰਾ ਵਾਇਲਟ ਰੇ ਦੇ ਨਾਲ, ਜਿਹਨੂੰ ਵੁੱਡਸ ਲੈਂਪ ਕਹਿੰਦੇ, ਉਹਦੇ ਨਾਲ ਵੀ ਅਸੀਂ ਫੁਲਵੈਰੀ ਨੂੰ ਦੇਖ ਕੇ ਕਨਫਰਮ ਕਰ ਸਕਦੇ ਹਾਂ ਕਿ ਇਹ ਫੁਲਵੈਰੀ ਹੈ।
ਜੀ, ਤਾਂ ਆਇਡੈਂਟੀਫਿਕੇਸ਼ਨ ਤੋਂ ਬਾਅਦ ਸਭ ਤੋਂ ਪਹਿਲਾਂ ਦੇਖਿਆ ਜਾਵੇ ਵੀ ਤੁਸੀਂ ਜਦੋਂ ਪੇਸ਼ੈਂਟ ਆਂਦਾ ਹੋਏਗਾ, ਤੁਸੀਂ ਮੇਬੀ ਉਸ ਨੂੰ ਜੱਜ ਕਰਦੇ ਹੋਵੋਗੇ ਕਿ ਕਿਸ ਤਰੀਕੇ ਦੀ ਫੁਲਵੈਰੀ ਹੈ। ਬਹੁਤ ਸਾਰੇ ਤਰੀਕੇ ਵੀ ਇਹਦੇ ਵਿੱਚ ਅਸੀਂ ਦੇਖੇ ਵੀ ਟਾਈਪਸ ਆਫ ਵਿਟਿਲਿਗੋ ਹੈਗੇ, ਤਾਂ ਕਿੰਨੇ ਕੁ ਤਰੀਕੇ ਨੇ, ਕਿਵੇਂ ਉਸ ਨੂੰ ਜਿਹੜਾ ਧਿਆਨ ਦਿੱਤਾ ਜਾਂਦਾ ਹੈ ਕਿ ਵਰਸ ਵੀ ਹੋ ਸਕਦਾ ਹੈ ਤੇ ਥੋੜਾ ਨਾਰਮਲ ਵੀ ਇਸ ਚੀਜ਼ ਨੂੰ ਦੇਖਿਆ ਜਾਂਦਾ?
ਦੇਖੋ, ਲੇਮੈਨ ਦੇ ਲਈ ਜੋ ਅਸੀਂ ਕਹੀਏ ਕਿ ਜਿਹੜੀ ਵਿਟਿਲੀਗੋ ਲਿਪ ਟਿਪਿਕ ਹੁੰਦੀ ਹੈ, ਲਿਪਸ ਦੇ ਉੱਤੇ ਜਿਹੜੀ ਫੁਲਵੈਰੀ ਹੁੰਦੀ ਹੈ ਤੇ ਜਿਹੜੀ ਉਂਗਲਾਂ ਦੇ ਟਿਪਸ ਤੇ ਫੁਲਵੈਰੀ ਹੁੰਦੀ ਹੈ, ਇਹ ਥੋੜੀ ਸਲੋ ਭਰਦੀ ਹੈ ਟ੍ਰੀਟਮੈਂਟ ਦੇ ਨਾਲ। ਇਹਨੂੰ ਯੂਜੂਅਲੀ ਕੁਝ ਸਾਲ ਲੱਗ ਸਕਦੇ। ਕਾਰਨ ਇਹਦਾ ਇਹ ਹੈ ਕਿਉਂਕਿ ਬੁੱਲਾਂ ਤੇ ਤੇ ਉਂਗਲੀਆਂ ਦੇ ਟਿਪਸ ਤੇ ਵਾਲ ਨਹੀਂ ਹੁੰਦੇ। ਰੰਗ ਦੇਖੋ at the end of the ਵਾਲਾਂ ਦੇ ਵਿੱਚੋਂ ਨਿਕਲਣਾ, ਵਾਲਾਂ ਦੀ ਜੜ੍ਹਾਂ ਚੋਂ ਨਿਕਲ ਕੇ ਉਹਨੇ ਚਮੜੀ ਦੇ ਉੱਤੇ ਜਾਣਾ, ਤੇ ਜਿਹੜੀ ਥਾਵਾਂ ਤੇ ਨੈਚੁਰਲੀ ਵਾਲ ਨਹੀਂ ਹੁੰਦੇ, ਉੱਥੇ ਰੰਗ ਭਰਨਾ ਥੋੜਾ ਟਾਈਮ ਜ਼ਿਆਦਾ ਲਗਾ ਸਕਦਾ।
ਹੂੰ
ਜਿਵੇਂ ਮੈਂ ਦੱਸਿਆ, ਲਿਪ ਟਿਪ, ਲੱਤਾਂ ਦੀਆਂ ਉਂਗਲਾਂ ਦੀ ਟਿਪਸ ਹੁੰਦੀਆਂ, ਹੱਥਾਂ ਦੀਆਂ ਉਂਗਲਾਂ ਦੀਆਂ ਟਿਪਸ, ਸੋ ਇਹ ਥੋੜਾ ਸਲੋ ਭਰਦੀ ਹੈ। ਜੇ ਆਪਾਂ ਗੱਲ ਕਰੀਏ ਸੈਗਮੈਂਟਲ ਵਿਟਿਲੀਗੋ, ਸੈਗਮੈਂਟਲ ਵਿਟਿਲੀਗੋ ਹੁੰਦਾ ਹੈ ਬਾਡੀ ਦੇ ਇੱਕ ਇੱਕ ਹਾਫ ਦੇ ਉੱਤੇ ਵਿਟਿਲੀਗੋ। ਹੁਣ ਜੇ ਕਿਸੇ ਬੱਚੇ ਦੇ ਸਿਰਫ ਇਹ ਵਾਲੇ ਪਾਰਟ ਤੇ, ਇੱਕੋ ਸਾਈਡ ਦੇ ਉੱਤੇ ਫੁਲਵੈਰੀ ਹੈ, ਇਹਨੂੰ ਸੈਗਮੈਂਟਲ ਵਿਟਿਲੀਗੋ ਕਿਹਾ ਜਾਂਦਾ ਹੈ।
ਜੀ
ਤੇ ਦੇਖਣ 'ਚ ਆਇਆ ਕਿ ਇਹ ਜਲਦੀ ਨਹੀਂ ਭਰਦਾ, ਇਹ ਟ੍ਰੀਟਮੈਂਟ ਨੂੰ ਥੋੜਾ ਜਿਹਾ ਰੈਜ਼ਿਸਟੈਂਟ ਹੁੰਦਾ।
ਹੂੰ
ਤੇ ਜਦੋਂ ਬੱਚਾ ਯੂਜੂਅਲੀ ਅਠਾਰਾਂ ਸਾਲ ਦਾ ਹੋ ਜਾਂਦਾ ਤਾਂ ਆਪਾਂ ਵਿਟਿਲੀਗੋ ਸਰਜਰੀ ਦੇ ਰਾਹੀਂ ਉਹਦੇ ਦਾ ਰੰਗ ਭਰ ਦਿੰਦੇ ਹਾਂ ਵਿਦਇਨ ਵਨ ਸਿਟਿੰਗ ਓਨਲੀ।
ਜੀ।
ਤੇ ਬਾਕੀ ਜਿਹੜਾ ਨਾਰਮਲ ਤਰ੍ਹਾਂ ਜਿਹਨੂੰ ਵਿਟਿਲੀਗੋ ਵਲਗੈਰਿਸ ਕਹਿੰਦੇ ਆ, ਮਤਲਬ ਕਿ ਜਿਹੜਾ ਕਾਮਨਲੀ ਹੋਣ ਵਾਲੀ ਫੁਲਵੈਰੀ, ਇੱਕ ਦੋ ਦਾਗ ਬੋਡੀ ਦੇ ਕਿਸੇ ਪਾਰਟ ਦੇ ਉੱਤੇ ਹੋ ਗਏ, ਉਹ ਯੂਜੂਅਲੀ ਬਹੁਤ ਆਰਾਮ ਨਾਲ ਭਰ ਜਾਂਦਾ ਤੇ ਟ੍ਰੀਟਮੈਂਟ ਦੇ within six to eight months patients ninety percent ਰੰਗ ਉਹ ਭਰ ਜਾਂਦਾ ਪੂਰਾ ਤੇ ਖਤਮ ਹੋ ਜਾਂਦੀ ਫੁਲਵੈਰੀ।
ਜੀ ਡਾਕਟਰ, ਇਦਾਂ ਵੀ ਹੁੰਦਾ ਕਿ ਸਭ ਤੋਂ ਪਹਿਲਾਂ ਕੋਈ ਬਾਡੀ ਦਾ ਪਾਰਟ ਇਫੈਕਟ ਹੋਵੇ? ਜੇ ਅਗਰ ਦੇਖਿਆ ਜਾਵੇ, ਜੇ ਕਿਸੇ ਨੂੰ ਇਹ ਹੁੰਦਾ ਵੀ ਡਿਸਆਰਡਰ, ਤਾਂ ਸਭ ਤੋਂ ਪਹਿਲਾਂ ਪਾਰਟ ਬਾਡੀ ਦਾ ਕਿਹੜਾ ਇਫੈਕਟ ਹੋਣ ਵਾਲਾ ਹੈ?
ਦੇਖੋ, ਇਹ ਗੱਲ ਬਹੁਤ ਇੰਪੋਰਟੈਂਟ ਹੈ ਕਿ ਲੋਕੀ ਨੋਟਿਸ ਕੀ ਕਰਦੇ ਤੇ ਇਫੈਕਟ ਕੀ ਹੁੰਦਾ। ਬੜੇ ਲੋਕਾਂ ਬੜੇ ਮਰੀਜ਼ਾਂ ਦੇ ਵਿੱਚ ਪਿੱਠ ਦੇ ਉੱਤੇ ਇੱਕ ਫੁਲਵੈਰੀ ਦਾ ਨਿਸ਼ਾਨ ਹੋ ਗਿਆ, ਲੋਕਾਂ ਨੂੰ ਪਹਿਲੀ ਗੱਲ ਤਾਂ ਪਤਾ ਨਹੀਂ ਚੱਲਦਾ ਤੇ ਉਹ ਇੰਨੇ ਬੋਦਰਡ ਵੀ ਨਹੀਂ ਹੁੰਦੇ।
ਹੂੰ
ਬਟ ਮੋਸਟਲੀ ਸਾਡੇ ਕੋਲ ਜਿਹੜੇ ਪੇਸ਼ੈਂਟਸ ਆਉਂਦੇ ਨੇ, ਉਹ ਉਦੋਂ ਆਉਂਦੇ ਆ ਜਦੋਂ ਇਹ ਚੀਜ਼ ਉਹਨਾਂ ਦੇ ਕਿਸੇ ਵਿਜ਼ੀਬਲ ਪਾਰਟ ਦੇ ਉੱਤੇ ਫੁਲਵੈਰੀ ਬਣ ਜਾਏ, ਜਿਵੇਂ ਹੱਥਾਂ ਦੇ, ਫੇਸ ਦੇ ਉੱਤੇ, ਜਿਹਦੇ ਤੁਹਾਨੂੰ ਦੁਨੀਆ ਤੁਹਾਨੂੰ ਦੇਖਦੀ ਹੈ, ਲੋਕ ਤੁਹਾਡੇ ਹੱਥਾਂ ਨੂੰ ਦੇਖਦੇ, ਲੋਕ ਤੁਹਾਡੇ ਚਿਹਰੇ ਨੂੰ ਦੇਖਦੇ, ਲੋਕ ਤੁਹਾਡੀ ਗਰਦਨ ਨੂੰ ਦੇਖਦੇ ਨੇ।
ਹੂੰ ਜੀ
ਸੋ ਜਿਹੜੀ ਸਾਡੇ ਕੋਲ ਪੇਸ਼ੈਂਟਸ ਮੋਸਟਲੀ ਆਉਂਦੇ ਨੇ, ਉਹ ਸਾਡੇ ਕੋਲ ਉਦੋਂ ਆਉਂਦੇ ਜਦੋਂ ਇਹ ਚੀਜ਼ ਵਿਜ਼ੀਬਲ ਪਾਰਟ ਦੇ ਉੱਤੇ ਆਵੇ। ਬਟ ਐਦਾਂ ਕਹਿਣਾ ਕਿ ਇੱਕ ਪਾਰਟ ਯੂਜੂਲੀ ਸਟਾਰਟ ਹੁੰਦਾ, ਇਹ ਕਹਿਣਾ ਬਹੁਤ ਮੁਸ਼ਕਿਲ ਹੈ। ਜਿਹੜੇ ਪਾਰਟਸ ਸਲੋ ਭਰਦੇ, ਉਹ ਮੈਂ ਦੱਸਦੇ ਕਿ ਉਂਗਲਾਂ ਦੀਆਂ ਟਿਪਸ, ਲਿਪਸ ਦੇ ਉੱਤੇ ਸਲੋ ਭਰਦੇ ਆ, ਬਟ ਇਹ ਸ਼ੁਰੂ ਕਿਸੇ ਪਾਰਟ ਤੋਂ ਵੀ ਹੋ ਸਕਦਾ ਬਾਡੀ ਦੇ।
ਹੂੰ ਜੀ। ਫੇਸ ਦੇ ਚੈਲੰਜਸ ਕਿੰਨੇ ਕੁ ਵੱਧ ਜਾਂਦੇ ਜਦੋਂ ਕਿ ਕੋਈ ਪੇਸ਼ੈਂਟ ਆਂਦਾ? ਮੇਬੀ ਸਕਿਨ ਤੇ ਕਿਸੇ ਵੀ ਪਾਸੇ ਹੋਵੇ, ਤੁਹਾਡੇ ਕੋਲ ਜ਼ਰੂਰ ਪਹੁੰਚਦੇ ਹੋਣਗੇ, ਬਟ ਫੇਸ ਦੇ ਚੈਲੰਜਸ ਜ਼ਿਆਦਾ ਕਹਿ ਲਓ ਵੀ ਡਿਫਿਕਲਟ ਨੇ।
ਫੇਸ ਦੇ ਦੇਖੋ, ਕਿਉਂਕਿ ਸਾਰੀ ਦੁਨੀਆ ਤੁਹਾਡਾ ਫੇਸ ਦੇਖ ਰਹੀ ਹੈ। ਸਾਡੇ ਕੋਲ ਪੇਸ਼ੈਂਟਸ ਆਉਂਦੇ ਜੋ ਘਰੋਂ ਬਾਹਰ ਨਹੀਂ ਨਿਕਲਦੇ, ਜਿਨ੍ਹਾਂ ਨੂੰ ਬਾਹਰ ਜਾਣ ਦੇ ਵਿੱਚ ਬਹੁਤ ਸ਼ਰਮ ਆਉਂਦੀ ਹੈ, ਜੋ ਮੇਕਅਪ ਤੋਂ ਬਿਨਾਂ ਘਰੋਂ ਬਾਹਰ ਨਿਕਲ ਹੀ ਨਹੀਂ ਸਕਦੇ।
ਹੂੰ
ਅਸੀਂ ਵੀ ਇਨਕਰੇਜ ਕਰਦੇ ਹਾਂ ਕਿ ਤੁਸੀਂ ਮੇਕਅਪ ਲਗਾ ਕੇ ਬਾਹਰ ਜਾਓ ਜੇ ਤੁਹਾਡੀ ਸੈਲਫ ਐਸਟੀਮ ਲਈ ਇਹ ਚੀਜ਼ ਇੰਪੋਰਟੈਂਟ ਹੈ। ਬਟ ਫੇਸ ਦੇ ਪੇਸ਼ੈਂਟਸ ਦੇ ਉੱਤੇ ਜੇ ਪੈਚ ਇੱਕ ਸੈਂਟੀਮੀਟਰ ਦਾ ਵੀ ਹੋਏਗਾ ਤਾਂ ਉਹਨਾਂ ਲਈ ਇਹ ਇੱਕ ਲਾਈਫ ਥ੍ਰੈਟਨਿੰਗ ਡਿਜ਼ੀਜ਼ ਹੈ।
ਜੀ।
ਉਹਨਾਂ ਲਈ ਤਾਂ ਘਰੋਂ ਬਾਹਰ ਨਿਕਲਣਾ, ਕਿਸੇ ਨੂੰ ਰਿਸ਼ਤੇਦਾਰ ਨੂੰ ਮੂੰਹ ਦਿਖਾਉਣਾ, ਲੋਕੀ ਕੀ ਕਹਿਣਗੇ, ਮੇਰੇ ਦੋਸਤ ਮੇਰੇ ਬਾਰੇ ਕੀ ਸੋਚਣਗੇ, ਮੇਰਾ ਕੁੜੀਆਂ ਸਪੈਸ਼ਲੀ ਪੇਰੈਂਟਸ ਨੂੰ ਹੁੰਦਾ ਕੁੜੀਆਂ ਦਾ ਅੱਗੋਂ ਵਿਆਹ ਕਿੱਦਾਂ ਕਰਨਾ, ਇਹਨੂੰ ਫੁਲਵੈਰੀ ਹੋ ਗਈ।
ਹੂੰ ਹੂੰ
ਸੋ ਫੁਲਵੈਰੀ ਬੜੀ ਵਾਰ ਇੱਕ ਲੋਕਾਂ ਲਈ ਡੈਥ ਸੈਂਟੈਂਸ ਬਣ ਜਾਂਦਾ, ਜੋ ਇੱਕ ਹੈ ਨਹੀਂ।
ਜੀ।
ਬਹੁਤ ਸੈਡ ਰਿਐਲਿਟੀ ਹੈ ਸਾਡੀ ਦੁਨੀਆ ਦੀ, ਕਹਿ ਸਕਦੇ ਹਾਂ ਕਿ ਜੇ ਚਿੱਟਾ ਦਾਗ ਬਾਡੀ ਤੇ ਆ ਜਾਵੇ, ਕਾਲਾ ਦਾਗ ਲੋਕਾਂ ਨੂੰ ਐਕਸੈਪਟੇਬਲ ਹੈ, ਲੋਕਾਂ ਨੂੰ ਉਹਦੀ ਕੋਈ ਪ੍ਰੋਬਲਮ ਨਹੀਂ ਹੈ, ਪਰ ਜੇ ਚਿੱਟਾ ਦਾਗ ਆ ਜਾਵੇ ਤਾਂ ਫੈਮਲੀਜ਼ ਖਤਮ, ਲੋਕੀ ਬਿਲਕੁਲ ਹੀ ਘਬਰਾ ਜਾਂਦੇ ਨੇ।
ਹੂੰ
ਤੇ
ਕੋਈ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੋਗੇ, ਕੋਈ ਪੇਸ਼ੈਂਟ ਜੋ ਤੁਹਾਡੇ ਕੋਲ ਇੱਕਦਮ ਆਇਆ ਹੋਵੇ, ਬਿਲਕੁਲ ਕੌਨਫੀਡੈਂਸ ਲੈਵਲ ਉਹਦਾ ਜ਼ੀਰੋ ਹੋਇਆ ਹੋਵੇ, ਕੁਛ ਇੱਦਾਂ ਦਾ ਐਕਸਪੀਰੀਅੰਸ? ਕਿਉਂਕਿ ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਰਿਲੇਟ ਵੀ ਕਰ ਸਕਦੇ ਨੇ। ਜ਼ਿਆਦਾਤਰ ਜ਼ਿਆਦਾ ਪੇਸ਼ੈਂਟਸ ਨੇ ਜਦ ਐਕਸੈਪਟੈਂਸ ਹੁਣ ਥੋੜੀ ਸਮਝਣੀ ਸ਼ੁਰੂ ਹੋ ਚੁੱਕੀ ਹੈ, ਪਰ ਪਹਿਲੇ ਦੇ ਸਮੇਂ ਤੋਂ ਤਾਂ ਥੋੜਾ ਜਿਹਾ ਚੇਂਜ ਦੇਖਣ ਨੂੰ ਮਿਲਿਆ ਇਹਨਾਂ ਚੀਜ਼ਾਂ ਦੇ ਵਿੱਚ।
ਮਿਲਦਾ। ਦੇਖੋ, ਇੱਕ ਤਾਂ ਜਿਹੜੇ ਸਾਡੇ ਕੋਲ ਤੁਸੀਂ ਪੇਸ਼ੈਂਟ ਦੀ ਗੱਲ ਕਰ ਰਹੇ ਹੋ, ਸਾਡੇ ਕੋਲ ਇੱਕ ਮਾਡਲ ਆਈ ਸੀਗੀ ਅਰਾਊਂਡ ਵਨ ਈਅਰ ਬੈਕ, ਤੇ ਉਹਨੇ ਮਾਡਲਿੰਗ ਹੀ ਛੱਡ ਦਿੱਤੀ, ਉਹਨੇ ਆਪਣਾ ਪ੍ਰੋਫੈਸ਼ਨ ਹੀ ਚੇਂਜ ਕਰ ਦਿੱਤਾ ਜਸਟ because ਉਹਦੇ ਫੇਸ ਦੇ ਉੱਤੇ ਫੁਲਵੈਰੀ ਇੱਕ ਸੈਗਮੈਂਟਲ ਪੈਟਰਨ ਦੇ ਵਿੱਚ ਆਈ ਜੋ ਟ੍ਰੀਟਮੈਂਟ ਨੂੰ ਰਿਸਪੌਂਡ ਨਹੀਂ ਕਰ ਰਹੀ ਸੀ। ਸੋ ਲੋਕੀ ਜਿਨ੍ਹਾਂ ਦਾ ਇੱਕ ਵਿਜ਼ੂਅਲ ਫੀਲਡ ਦੇ ਵਿੱਚ ਕੰਮ ਹੈ, ਮਾਡਲਸ ਹੋ ਗਏ ਜਿਹੜੇ, ਸਾਡੇ ਕੋਲ ਇੱਕ ਟੀਵੀ ਐਂਕਰ ਆਇਆ ਜਿਹਦੇ ਫੇਸ ਤੇ ਫੁਲਵੈਰੀ ਹੋ ਗਈ। ਸੋ ਉਹ ਪ੍ਰੋਫੈਸ਼ਨਸ ਦੇ ਵਿੱਚ ਉਹਨਾਂ ਦੇ EMPLOYER ਵੀ ਸੌਰਟ ਆਫ ਉਹਨਾਂ ਨੂੰ ਡਿਸਕਰੇਜ ਕਰਦੇ ਕਿ ਤੁਸੀਂ ਇਹ ਕੰਮ ਛੱਡ ਦਿਓ at the end of the day.
ਹੂੰ ਹੂੰ
ਇਹਦੇ ਤੇ ਸਟਿਗਮਾ, ਇਹਦੇ ਤੇ ਜਿਹੜਾ ਇੱਕ ਬਹੁਤ ਵੱਡਾ ਤੁਸੀਂ ਕਹਿ ਸਕਦੇ ਹੋ ਇੱਕ ਬਹੁਤ ਹੀ ਬੈਡ ਫੀਲਿੰਗ ਇਹਦੇ ਨਾਲ ਐਸੋਸੀਏਟਡ ਹੈ ਫੁਲਵੈਰੀ ਦੇ ਬਾਰੇ। ਸੋ ਲੋਕਾਂ ਨੂੰ ਕੰਮ ਵੀ ਛੱਡਣੇ ਪੈਂਦੇ ਆ, ਲੋਕੀ ਮੇਕਅਪ ਤੋਂ ਬਿਨਾਂ ਘਰੋਂ ਬਾਹਰ ਨਹੀਂ ਨਿਕਲਦੇ,
ਫਿਰ ਤਾਂ ਡਾਕਟਰ ਇਹਨੂੰ ਸੈਡ ਰਿਐਲਿਟੀ ਕਹਿ ਸਕਦੇ ਹਾਂ ਸੋਸਾਇਟੀ ਦੀ, ਐਕਸੈਪਟੈਂਸ ਬਿਲਕੁਲ ਵੀ ਨਹੀਂ ਹੈਗੀ ਇਸ ਚੀਜ਼ ਦੇ ਵਿੱਚ।
ਐਕਸੈਪਟੈਂਸ ਨਹੀਂ ਹੈ। ਪੇਰੈਂਟਸ ਜ਼ਿਆਦਾ ਡਰ ਜਾਂਦੇ ਬੱਚਿਆਂ ਨਾਲੋਂ, ਬੱਚਿਆਂ ਨੂੰ ਤਾਂ ਫਰਕ ਹੀ ਨਹੀਂ ਪੈਂਦਾ ਕਿ ਮੂੰਹ ਤੇ ਚਿੱਟਾ ਦਾਗ ਆਇਆ, ਬਟ ਪੇਰੈਂਟਸ ਦੀ ਸਾਹ ਸੁੱਕੇ ਹੁੰਦੇ ਸਾਡੇ ਕੋਲ ਜਦੋਂ ਆਉਂਦੇ ਆ। ਉਹਨਾਂ ਨੂੰ ਤੁਸੀਂ ਕਹਿ ਦਿਓ ਕਿ ਬੱਚੇ ਨੂੰ ਨਹੀਂ, ਇਹ ਇੱਕ ਤਰ੍ਹਾਂ ਦਾ ਕੈਂਸਰ ਹੈ, ਇਹ ਠੀਕ ਹੋ ਜਾਏਗਾ, ਉਹਨਾਂ ਨੂੰ ਜ਼ਿਆਦਾ ਐਕਸੈਪਟੇਬਲ ਹੈ ਕਿ ਤੁਸੀਂ ਉਹਨਾਂ ਨੂੰ ਕਹੋ ਕਿ ਫੁਲਵੈਰੀ ਹੋ ਗਈ ਬੱਚੇ ਨੂੰ।
ਹੂੰ
ਫੁਲਵੈਰੀ ਇੱਕ ਫੈਮਿਲੀ ਦੇ ਲਈ ਇੱਕ ਡੈਥ ਸੈਂਟੈਂਸ ਸੌਰਟ ਆਫ ਬਣ ਜਾਂਦਾ।
ਤੁਸੀਂ ਜਿਵੇਂ ਦੱਸਿਆ ਕੋਈ ਮਾਡਲ ਹੈ ਜਿਸਨੇ ਕੰਮ ਛੱਡਤਾ, ਉਹਨੂੰ ਐਕਸੈਪਟੈਂਸ ਨਹੀਂ ਸੀਗੀ ਇਸ ਚੀਜ਼ ਦੀ।
ਕੰਮ ਛੱਡਤਾ ਨਹੀਂ ਸੀ, ਉਹ ਆਪ ਹੀ ਐਕਸੈਪਟ ਨਹੀਂ ਕਰ ਪਾਈ ਕਿ ਮੈਨੂੰ ਫੁਲਵੈਰੀ ਹੈ। ਸਭ ਤੋਂ ਵੱਡੀ ਚੀਜ਼ ਤਾਂ
ਇਹਦਾ ਇਹਦਾ ਕਾਰਨ ਕੀ ਮੰਨ ਸਕਦੇ ਹਾਂ ਵੀ ਤੁਸੀਂ ਜਦ ਦੱਸਿਆ ਵੀ ਡਿਸਆਰਡਰ ਹੈ, ਕੀ ਕੁਝ ਸਨਬਰਨਸ ਦੇ ਨਾਲ ਵੀ ਹੁੰਦਾ? ਇਹ ਵੀ ਮਿਥ ਜਾਂ ਫੈਕਟ ਹੈ ਕਿ ਕਿੰਨੀ ਕੁ ਸੱਚਾਈ ਹੈ ਇਸ ਦੇ ਵਿੱਚ ਕਿ ਸਨਬਰਨ ਦੇ ਨਾਲ?
ਧੁੱਪ ਧੁੱਪ ਫੁਲਵੈਰੀ ਦੇ ਮਰੀਜ਼ਾਂ ਨੂੰ ਤਾਂ ਅਸੀਂ ਕਹਿੰਦੇ ਹਾਂ ਕਿ ਧੁੱਪ ਨਾਲ ਫਾਇਦਾ ਹੋਊਗਾ। ਇੱਕ ਤਰ੍ਹਾਂ ਦਾ ਟ੍ਰੀਟਮੈਂਟ ਹੁੰਦਾ ਨੈਰੋ ਬੈਂਡ ਯੂਵੀਬੀ, ਤਿੰਨ ਸੌ ਗਿਆਰਾਂ ਨੈਨੋਮੀਟਰ ਦੀ ਵੇਵਲੈਂਥ ਨੂੰ ਜੇ ਆਪਾਂ ਫੁਲਵੈਰੀ ਦੀ ਸਕਿਨ ਨੂੰ ਐਕਸਪੋਜ਼ ਕਰਦੇ ਹਾਂ, ਰੰਗ ਆਉਂਦਾ।
ਅੱਛਾ।
ਬੜੇ ਟਰੀਟਮੈਂਟਸ ਇੱਦਾਂ ਦੇ ਨੇ ਕਿ ਆਪਾਂ ਪੇਸ਼ੈਂਟ ਨੂੰ ਕਹਿੰਦੇ ਕਿ ਰਾਤ ਨੂੰ ਤੁਸੀਂ ਇੱਕ ਤਰ੍ਹਾਂ ਦਾ ਸੀਰਮ ਹੁੰਦਾ ਉਹ ਲਗਾਓ, ਸਵੇਰੇ ਉੱਠ ਕੇ ਨੌ ਤੋਂ ਲੈ ਕੇ ਚਾਰ ਵਜੇ ਤੱਕ ਕਿਸੇ ਵੀ ਟਾਈਮ ਦਸ ਮਿੰਟ ਡਾਇਰੈਕਟ ਸਨਲਾਈਟ ਦਿਖਾਓ।
ਹੂੰ
ਧੁੱਪ ਤਾਂ ਇੱਕ ਵਰਦਾਨ ਹੈ ਫੁਲਵੈਰੀ ਦੇ ਮਰੀਜ਼ਾਂ ਲਈ, ਧੁੱਪ ਨਾਲ ਉਹ ਰੰਗ ਭਰੇਗਾ, ਧੁੱਪ ਨਹੀਂ ਕੌਜ਼ ਕਰ ਸਕਦਾ ਫੁਲਵੈਰੀ, ਧੁੱਪ ਕਿਉਰ 'ਚ ਹੈਲਪ ਕਰਦਾ ਫੁਲਵੈਰੀ ਦੀ।
ਹੂੰ ਹੂੰ ਤੇ ਇਹ ਵੀ ਮਿੱਥ ਜਿਹੜੀ ਬਣੀ ਹੋਈ ਵੀ ਸਨਬਰਨਸ ਤੋਂ ਬਚ ਕੇ ਰਹਿਣਾ ਪਏਗਾ, ਖੱਟੀਆਂ ਚੀਜ਼ਾਂ ਜਿਵੇਂ ਤੁਸੀਂ ਦੱਸੀਆਂ, ਲੋਕ ਖਾਣਾ ਪੀਣਾ ਛੱਡ ਦਿੰਦੇ ਬਿਲਕੁਲ।
ਇਹ ਬਿਲਕੁਲ ਮਿੱਥ ਹੈ। ਹੂੰ
ਕਿਹੜੀ ਕਿਹੜੀ ਚੀਜ਼ ਜਿਹੜੀ ਉਹਨਾਂ ਨੇ ਆਪਣੇ ਆਪ ਹੀ ਦੱਸ ਕੇ ਤੁਹਾਨੂੰ ਦੱਸਦਾ ਵੀ ਅਸੀਂ ਇਹ ਸਭ ਚੀਜ਼ਾਂ ਛੱਡ ਚੁੱਕੇ ਹਾਂ, ਕਿਉਂਕਿ ਦੁੱਧ ਤੇ ਮੱਛੀ ਦਾ ਤਾਂ ਅਸੀਂ ਸੁਣਿਆ ਹੀ ਹੋਇਆ ਵੀ ਇਹ ਚੀਜ਼ ਬਣੀ ਹੋਈ ਹੈ ਫੈਕਟ।
ਪੇਸ਼ੈਂਟ ਦੇ ਪੁੱਛਣ ਤੋਂ ਪਹਿਲੇ ਅਸੀਂ ਬੜੀ ਵਾਰ ਪੇਸ਼ੈਂਟ ਨੂੰ ਕਹਿ ਦਿੰਦੇ ਹਾਂ ਖਾਣ ਪੀਣ ਦਾ ਕੋਈ ਮਰੇਜ਼ ਕੋਈ ਪਰਹੇਜ਼ ਨਹੀਂ, ਚਿੱਟੀਆਂ ਖੱਟੀਆਂ ਮਿੱਠੀਆਂ ਚੀਜ਼ਾਂ ਜਿੰਨੀਆਂ ਮਰਜ਼ੀ ਖਾ ਸਕਦੇ ਹੋ ਤੁਸੀਂ, ਤੁਹਾਨੂੰ ਸਾਡੇ ਵੱਲੋਂ ਦੁੱਧ ਮੱਛੀ ਵੀ ਲੈ ਸਕਦੇ ਹੋ, ਤੁਹਾਨੂੰ ਕਿਸੇ ਵੀ ਚੀਜ਼ ਦਾ ਕਿਸੇ ਐਂਗਲ ਤੋਂ ਪਰਹੇਜ਼ ਨਹੀਂ ਖਾਣ ਪੀਣ ਦੇ ਵਿੱਚ। ਹੁਣ ਪੇਸ਼ੈਂਟਸ ਪਹਿਲੇ ਹੀ ਕਿਉਂਕਿ ਇੰਨਾ ਪੜ੍ਹ ਕੇ ਆਏ ਨੇ, ਗੂਗਲ ਬਾਬਾ ਨੇ ਸਭ ਨੂੰ ਮੱਤ ਦਿੱਤੀ ਹੋਈ ਹੈ, YouTube ਦੇ ਉੱਤੇ ਸਾਡੇ ਤੋਂ ਵੱਧ ਗਿਆਨੀ ਬੈਠੇ ਨੇ ਬਿਨਾਂ ਡਿਗਰੀਆਂ ਦੇ, ਜੋ ਸਭ ਨੂੰ ਬਹੁਤ ਹੀ ਵਧੀਆ ਰਾਏ ਦਿੰਦੇ ਨੇ ਮੈਂ ਕਹੂੰਗਾ, ਤੇ ਉਹਦੇ ਕਰਕੇ ਲੋਕੀ ਇੰਨੇ ਡਰੇ ਹੋਏ ਸਾਡੇ ਕੋਲ ਆਉਂਦੇ ਨੇ ਕਿ ਕੁਝ ਕੁਝ ਲੋਕ ਨੇ ਜਿਨ੍ਹਾਂ ਨੇ ਦੋ ਦੋ ਸਾਲ ਤੋਂ ਚਾਵਲ ਹੀ ਨਹੀਂ ਖਾਧੇ, ਬੱਚਿਆਂ ਨੂੰ ਦੋ ਦੋ ਸਾਲ ਤੋਂ ਮਾਵਾਂ ਨੇ ਦੁੱਧ ਨਹੀਂ ਪਿਆਇਆ, ਬੱਚਿਆਂ ਨੂੰ ਬੱਚਿਆਂ ਨੂੰ ਮਾਵਾਂ ਨੇ ਪਨੀਰ ਨਹੀਂ ਖਵਾਇਆ।
ਹੂੰ ਹੂੰ
ਹੁਣ ਇਹ ਤਾਂ ਅਨਪੜ੍ਹਤਾ ਕਹਿ ਸਕਦਾ ਮੈਂ, ਹੋਰ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਬਹੁਤ ਅਨਅਵੇਅਰ ਹੋ ਚੁੱਕੀ ਹੈ ਆਪਣੀ ਸੁਸਾਇਟੀ।
ਬਹੁਤ
ਤਾਂ ਡਾਕਟਰ, ਇਹਦੀ ਏਜ ਫੈਕਟਰ ਵੀ ਹੈਗਾ ਇਹਦੇ ਵਿੱਚ ਕਿ ਕਿਹੜੀ ਏਜ ਤੋਂ ਸ਼ੁਰੂਆਤ ਹੋ ਸਕਦੀ ਹੈ ਕਿ ਇਸ ਦੇ ਵਿੱਚ ਡਿਸਆਰਡਰ 'ਚ?
ਇਹ ਏਜ ਕਿਸੇ ਦੀ ਸ਼ੁਰੂਆਤ ਹੋ ਸਕਦੀ, ਪਰ ਜੋ ਅਸੀਂ ਸਾਇੰਟੀਫਿਕ ਸਟੱਡੀਜ਼ ਕਹਿੰਦੀਆਂ ਨੇ ਕਿ ਜੇ ਇਹ ਯੰਗ ਬੱਚਿਆਂ 'ਚ ਸ਼ੁਰੂ ਹੁੰਦੀ ਹੈ, ਸੋ ਯੂਜੂਅਲੀ ਇਹਦਾ ਟਰੀਟ ਇਹਦਾ ਰਿਸਪੌਂਸ ਥੋੜ੍ਹਾ ਸਲੋ ਆਉਂਦਾ ਛੋਟੇ ਬੱਚਿਆਂ ਦੇ ਵਿੱਚ, ਤੇ ਦਵਾਈਆਂ ਦੇਖੋ ਬੱਚਿਆਂ 'ਚ ਆਪਾਂ ਜ਼ਿਆਦਾ ਦੇ ਵੀ ਨਹੀਂ ਸਕਦੇ, ਸਾਨੂੰ ਬੱਚਿਆਂ ਦੇ ਵਿੱਚ ਦਵਾਈਆਂ ਦੀ ਪਾਵਰ ਵੀ ਉਨੀ ਨਹੀਂ ਦੇਣੀ ਦੇਣੀ ਚਾਹੀਦੀ ਜੋ ਅਸੀਂ ਇੱਕ ਅਡਲਟ 'ਚ ਦੇ ਸਕਦੇ ਹਾਂ।
ਹੂੰ
ਸੋ ਬੱਚਿਆਂ ਦੇ ਵਿੱਚ ਯੂਜੂਅਲੀ ਇਹਦਾ ਇਲਾਜ ਕੁਝ ਲੰਬਾ ਚੱਲ ਸਕਦਾ, ਪਰ ਜੇ ਤੁਹਾਨੂੰ ਯੂਜੂਅਲੀ ਅਡਲਟਹੁੱਡ 'ਚ ਹੋ ਰਿਹਾ ਹੈਗਾ, ਜੇ ਤੁਸੀਂ ਫੋਰਟੀ ਫਿਫਟੀ ਇਅਰਸ ਦੇ ਹੈਗਾ, ਤੁਹਾਡੀ ਬੋਡੀ ਤੇ ਦੋ ਦਾਗ ਹੈ, ਬਹੁਤ ਜਲਦੀ ਭਰ ਜਾਂਦੇ ਨੇ। ਬਟ ਬੱਚਿਆਂ ਦੇ ਵਿੱਚ ਥੋੜ੍ਹਾ ਲੰਬਾ ਟਰੀਟਮੈਂਟ ਚੱਲਦਾ, because ਅਸੀਂ ਉਹ ਮੇਨ ਦਵਾਈਆਂ ਨਹੀਂ ਯੂਜ਼ ਕਰ ਸਕਦੇ, ਬੱਚਿਆਂ ਸਾਨੂੰ ਡਰ ਡਰ ਕੇ ਦਵਾਈਆਂ ਦੇਣੀਆਂ ਪੈਂਦੀਆਂ ਨੇ। ਤੇ ਬੱਚਿਆਂ ਦੇ ਵਿੱਚ ਇਹ ਦੇਖਣ ਨੂੰ ਮਿਲਿਆ ਹੈਗਾ ਕਿ ਜੇ ਇੱਕ ਵਾਰ ਛੋਟੇ ਬੱਚੇ ਨੂੰ ਫੁਲਵੈਰੀ ਸ਼ੁਰੂ ਹੋ ਜਾਂਦੀ ਹੈ ਤਾਂ ਬੜੇ ਚਾਂਸ ਨੇ ਕਿ ਅੱਗੇ ਜਾ ਕੇ ਵੀ ਉਹਨੂੰ ਬੋਡੀ ਤੇ ਪੈਚਸ ਆ ਸਕਦੇ ਨੇ, ਕਿਉਂਕਿ ਹੈ ਇੱਕ ਆਟੋਇਮਿਊਨ ਡਿਜ਼ੀਜ਼ ਹੈ, ਅੱਗੇ ਜਾ ਕੇ ਵੀ ਉਹ ਐਂਟੀਬਾਡੀਜ਼ ਰਹਿਣਗੀਆਂ ਜੋ ਮੈਲੈਨੋਸਾਈਟ ਦੇ ਅਗੇਂਸਟ ਬੋਡੀ ਨੇ ਬਣਾਈਆਂ ਨੇ।
ਹੂੰ ਬੱਚਿਆਂ ਤੋਂ ਇਲਾਵਾ ਅਗਰ ਦੇਖਿਆ ਜਾਵੇ ਕਿ ਨਾਰਮਲ ਕੋਈ ਪੇਸ਼ੈਂਟ ਤੁਹਾਡੇ ਕੋਲ ਆਉਂਦਾ ਇਸ ਡਿਸਆਰਡਰ ਦੇ ਨਾਲ, ਤਾਂ ਉਹ ਕਿੰਨਾ ਸਮਾਂ ਲੱਗਦਾ ਉਸ ਨੂੰ ਟਰੀਟਮੈਂਟ ਕਰਨ ਦੇ ਵਿੱਚ, ਕਿੰਨਾ ਸਮਾਂ ਲੱਗਦਾ?
ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਹੈ ਕਿੰਨਾ ਬੋਡੀ ਭਰੀ ਹੋਈ ਹੈ ਉਹਦੇ ਦਾਗਾਂ ਦੇ ਨਾਲ।
ਹੂੰ
ਜੇ ਤਾਂ ਥੋੜ੍ਹੇ ਦਾਗ ਹੀ ਨੇ ਬੋਡੀ ਦੇ ਉੱਤੇ, ਛੱਤ ਜਿੱਥੇ ਵਾਲ ਹੈਗੇ ਨੇ, ਜੇ ਤਾਂ ਉੱਥੇ ਦਾਗ ਨੇ ਤੇ ਛੋਟੇ ਦਾਗ ਨੇ, ਤਾਂ within six months patient cure ਹੋ ਜਾਏਗਾ ਹਮੇਸ਼ਾ ਲਈ।
ਹੂੰ
ਜੇ ਉਹਦੇ ਤੁਸੀਂ ਕਹੋ ਸੱਤਰ ਪਰਸੈਂਟ ਬੋਡੀ ਭਰੀ ਹੋਈ ਹੈ, ਫਿਰ ਤਾਂ ਬੜੇ ਪੇਸ਼ੈਂਟ ਸਾਡੇ ਕੋਲ ਜਿਹੜੇ ਆਉਂਦੇ ਨੇ ਜਿਨ੍ਹਾਂ ਦੀ ਬੋਡੀ ਅੱਸੀ ਪਰਸੈਂਟ ਭਰੀ ਹੁੰਦੀ ਹੈ, ਆਪਾਂ ਉਹਨਾਂ ਨੂੰ ਫਿਰ ਇਹ ਟਰੀਟਮੈਂਟ ਦਿੰਦੇ ਹਾਂ ਕਿ ਜਿਹੜੀ ਚਮੜੀ ਦੇ ਕਾਲੇ ਨਿਸ਼ਾਨ ਰਹਿ ਗਏ ਨੇ ਉਹਨੂੰ ਚਿੱਟਾ ਕਰਨ ਲਈ ਦਵਾਈਆਂ ਦਿੰਦੇ ਹਾਂ ਅਸੀਂ, ਤਾਂ ਕਿ ਤੁਹਾਡੀ ਬੋਡੀ ਇੱਕ ਬਿਲਕੁਲ ਸੇਮ ਰੰਗ ਦੀ ਹੋ ਜਾਏ, ਬਿਲਕੁਲ ਚਿੱਟਾ ਕਰਨ ਲਈ ਦਵਾਈ ਦਿੰਦੇ ਹਾਂ ਅਸੀਂ ਜਿਨ੍ਹਾਂ ਦੀ ਬੋਡੀ ਅੱਸੀ ਪਰਸੈਂਟ ਤੋਂ ਉੱਪਰ ਹੋ ਜਾਂਦੀ ਹੈ।
ਅੱਛਾ, ਪ੍ਰੋਪਰ ਸੇਮ ਉਹਨੂੰ ਪਿਗਮੈਂਟੇਸ਼ਨ। ਹੂੰ
ਤੇ ਬੜੀ ਵਾਰ ਲੋਕੀ ਜਿਨ੍ਹਾਂ ਦੇ ਬੱਚੇ ਹੋਏ ਹੁੰਦੇ, ਪੋਤੇ ਹੋਏ ਹੁੰਦੇ, ਉਹ ਟਰੀਟਮੈਂਟ ਸਾਡੇ ਤੋਂ ਮੰਗਦੇ ਵੀ ਨਹੀਂ ਇਸ ਚੀਜ਼ ਦਾ, because ਉਹ ਇਸ ਚੀਜ਼ ਨੂੰ ਐਕਸੈਪਟ ਕਰ ਚੁੱਕੇ ਹੁੰਦੇ, ਤੇ ਉਹ ਠੀਕ ਵੀ ਹੈ, ਕਿਉਂਕਿ ਇਹ ਤੁਹਾਨੂੰ ਡਿਜ਼ੀਜ਼ ਅੰਦਰੋਂ ਕੁਛ ਨਹੀਂ ਕਹਿ ਰਹੀ, ਇਹ ਸਿਰਫ ਦੇਖਣ 'ਚ ਬੁਰੀ ਲੱਗ ਰਹੀ ਹੈ, ਇਹਦਾ ਅੰਦਰ ਤੁਹਾਡੇ ਬੋਡੀ ਦੇ ਕਿਸੇ ਵੀ ਗਲੈਂਡ ਦੇ ਉੱਤੇ ਅਸਰ ਨਹੀਂ ਹੁੰਦਾ।
ਹੂੰ ਹੂੰ
ਸੋ ਜੇ ਤੁਸੀਂ ਇਹਨੂੰ ਛੱਡ ਵੀ ਦਿੰਦੇ ਹੋ, ਟਰੀਟ ਨਹੀਂ ਵੀ ਕਰਦੇ, that is also another approach ਜੋ ਗਲਤ ਨਹੀਂ ਹੈ।
ਇੱਕ ਚੇਂਜ ਕਹਿ ਲਓ ਵੀ ਏਜ ਦੇ ਅਕੋਰਡਿੰਗ ਕਿਸੇ ਵੀ ਬਿਮਾਰੀ ਦੇ ਵਿੱਚ, ਚਾਹੇ ਉਹ ਨਾਰਮਲ ਤੋਂ ਨਾਰਮਲ ਬਿਮਾਰੀ ਹੋਵੇ, ਉਹ ਹੋਣੀ ਸ਼ੁਰੂ ਹੋ ਜਾਂਦੀ ਹੈ।
ਹੂੰ
ਕੀ ਫੁਲਵੈਰੀ ਜਾਂ ਵਿਟਿਲਿਗੋ ਜਿਹੜਾ ਹੈ ਉਹ ਵੀ ਵੱਧਦਾ ਏਜ ਦੇ ਨਾਲ? ਜੇ ਕਿਸੇ ਨੂੰ ਸ਼ੁਰੂਆਤੀ ਦੌਰ ਦੇ ਵਿੱਚ ਹੈ, ਜੇ ਉਹਨੇ ਐਕਸੈਪਟ ਕਰ ਵੀ ਲਿਆ, ਏਜ ਦੇ ਨਾਲ ਉਹਦੇ ਪੈਚਸ ਵਧਣੇ ਸ਼ੁਰੂ ਹੁੰਦੇ ਹੈ?
ਜੇ ਇਲਾਜ ਨਾ ਕੀਤਾ ਜਾਵੇ, ਕੁਝ ਕੁਝ ਪਰਸੈਂਟ ਮਰੀਜ਼ਾਂ ਦੇ ਵਿੱਚ ਦੇਖੋ ਫੁਲਵੈਰੀ ਦੇ ਦੋ ਤਿੰਨ ਪੈਚ ਹੋਏ, ਉਹਨਾਂ ਨੇ ਆਪਣੇ ਆਪ ਠੀਕ ਹੋ ਜਾਣਾ ਬਿਨਾਂ ਕਿਸੇ ਟ੍ਰੀਟਮੈਂਟ ਦੇ। ਇਹ ਵੀ ਇੱਕ ਫੈਕਟ ਹੈ।
ਹੂੰ
ਬੜਿਆਂ ਦੇ ਵਿੱਚ ਇਹ ਬਿਮਾਰੀ ਉੱਥੇ ਹੀ ਰਹਿ ਜਾਂਦੀ ਜਿੱਥੇ ਹੈਗੀ ਹੈ ਤੇ ਬੜੇ ਸਾਲ ਉੱਥੇ ਹੀ ਰਹੇਗੀ, ਉਨਾ ਹੀ ਸਾਈਜ਼ ਰਹੇਗਾ। ਤੇ ਇਹਦੇ ਇਹਦਾ ਪੇਸ਼ੈਂਟ ਦੀ ਹੁਣ ਮੈਂ ਕਹਿ ਸਕਦਾ ਕਿਸਮਤ ਹੈ ਕਿ ਉਹ ਵੱਧਦਾ ਹੈ ਕਿ ਉਹ ਘਟਦਾ। ਇਹਦੇ ਉੱਤੇ ਕੋਈ ਸਾਇੰਟੀਫਿਕ ਸਟੱਡੀ ਜਾਂ ਕੋਈ ਅਸੀਂ ਦੱਸ ਨਹੀਂ ਸਕਦੇ ਕਿ ਕਿਹੜੇ ਫੈਕਟਰਸ ਕਰਕੇ ਵਧੂਗੀ ਜਾਂ ਘਟੂਗੀ। ਸੋ ਇੱਕ ਬਹੁਤ ਹੀ ਰੈਂਡਮ ਚੀਜ਼ ਹੈ। ਪੇਸ਼ੈਂਟ ਫੁਲਵੈਰੀ ਸ਼ੁਰੂ ਹੋਈ, ਜਾਂ ਤਾਂ ਆਪੇ ਭਰ ਜੂਗੀ ਜਾਂ ਇਹ ਉਨੀ ਕੁ ਰਹੂਗੀ ਜਾਂ ਇਹ ਵਧੂਗੀ। ਇਹ ਹੁਣ ਪੇਸ਼ੈਂਟ ਦੇ ਐਂਟੀਬਾਡੀ ਪ੍ਰੋਫਾਈਲ ਦੇ ਉੱਤੇ ਡਿਪੈਂਡ ਕਰੇਗਾ ਕਿ ਪੇਸ਼ੈਂਟ ਦੀ ਫੁਲਵੈਰੀ ਦਾ ਕੀ ਐਂਡ ਨਤੀਜਾ ਨਿਕਲੇਗਾ ਜੇ ਆਪਾਂ ਉਹਨੂੰ ਟਰੀਟ ਨਹੀਂ ਕਰਦੇ ਤਾਂ। ਪਰ ਟਰੀਟਮੈਂਟ ਨਾਲ ਹਾਂ ਭਰ ਜ਼ਰੂਰ ਜਾਂਦੇ ਆ ਦਾਗ, ਲਾਈਫਸ ਲੋਕਾਂ ਦੀਆਂ ਬੈਟਰ ਹੋ ਜਾਂਦੀਆਂ ਨੇ। ਜੋ ਟਰੀਟਮੈਂਟ ਚਾਹੁੰਦੇ ਆਪਾਂ ਉਹਨਾਂ ਨੂੰ ਰਿਲੀਫ ਦੇ ਸਕਦੇ ਹਾਂ।
ਜੀ, ਅੱਜ ਕੱਲ ਦੇਖਿਆ ਜਾਵੇ ਨਾ ਵੀ ਜਿਵੇਂ ਤੁਸੀਂ ਦੱਸਿਆ ਵੀ ਗੂਗਲ ਬਾਬਾ ਨੇ ਵੀ ਵਿਗਾੜਿਆ ਹੋਇਆ, YouTube ਤਾਂ ਸਾਨੂੰ ਬਿਲਕੁਲ ਹੀ ਮਿਸਗਾਈਡ ਕਰ ਦਿੰਦਾ ਕਈ ਵਾਰ, ਤਾਂ ਤਾਂਤਰਿਕ ਸੋਲੂਸ਼ਨ ਜਿਹੜੇ ਲੋਕੀ ਬੜੇ ਲੱਭਣੇ ਸ਼ੁਰੂ ਹੋ ਜਾਂਦੇ ਆ, ਕੋਈ ਪੂਜਾ ਕਰਾ ਲਈ ਕਿਸੇ ਤਰੀਕੇ ਦੇ ਨਾਲ, ਕਿਸੇ ਹਵਨ ਦੇ ਵਿੱਚ ਕਰਤਾ, ਕੋਈ ਧਾਗਾ ਬੰਨ ਲਿਆ, ਇਹ ਸਾਰੀ ਚੀਜ਼ਾਂ ਉੱਤੇ ਕੀ ਕਹਿਣਾ ਚਾਹੁੰਦੇ ਹੋ?
ਹੂੰ ਦੇਖੋ, ਲੋਕੀ ਸਾਡੇ ਕੋਲ ਝਾੜਾ ਕਰਾ ਕੇ ਆਉਂਦੇ ਆ, ਧਾਗੇ ਬੰਨ੍ਹ ਕੇ ਆਉਂਦੇ ਆ, ਲੋਕੀ ਸਾਡੇ ਕੋਲ ਮੱਥਾ ਟੇਕ ਕੇ ਆਉਂਦੇ।
ਹੂੰ
ਚਲੋ ਇਹ ਚੀਜ਼ਾਂ ਬੁਰੀਆਂ ਨਹੀਂ ਹੈ, ਮੱਥਾ ਟੇਕੋ, ਰੱਬ 'ਚ ਮੰਨੋ, ਬਟ ਇਹ ਚੀਜ਼ਾਂ ਤੁਹਾਡੀ ਫੁਲਵੈਰੀ ਨੂੰ ਕਿਉਰ ਨਹੀਂ ਕਰ ਸਕਦੀਆਂ। ਇਹ ਇਹ ਤੁਹਾਡੀ ਕਿਸੇ ਵੀ ਬਿਮਾਰੀ ਦੇ ਵਿੱਚ ਇਹ ਚੀਜ਼ਾਂ ਨਹੀਂ ਕਰ ਸਕਦੀਆਂ।
ਹੂੰ
ਅੰਗਰੇਜ਼ੀ 'ਚ ਇੱਕ ਟਰਮ ਹੁੰਦੀ ਪਲਸੀਬੋ ਇਫੈਕਟ, ਕਿ ਬੜੀ ਵਾਰ ਸਾਨੂੰ ਲੱਗਦਾ ਕਿ ਜੇ ਆਪਾਂ ਹੱਥ ਪੈਰ ਮਾਰ ਰਹੇ ਹਾਂ ਇੱਧਰ ਉੱਧਰ ਤਾਂ ਕੀ ਪਤਾ ਸਾਡੀ ਬਿਮਾਰੀ ਠੀਕ ਹੋ ਜਾਏ।
ਜੀ। ਹੂੰ
ਤੇ ਕੁਝ ਲੋਕਾਂ ਦੇ ਵਿੱਚ ਜੇ ਬਿਮਾਰੀ ਹਲਕੀ ਜਿਹੀ ਵੀ ਬੈਟਰ ਹੋ ਜਾਂਦੀ, ਲੋਕੀ ਉਹਨੂੰ ਉਹਦੇ ਤੇ ਐਟਰੀਬਿਊਟ ਕਰ ਦਿੰਦੇ ਕਿ ਮੈਂ ਧਾਗਾ ਬਣਵਾਇਆ ਸੀ, ਉਹਦੇ ਕਰਕੇ ਠੀਕ ਹੋ ਗਿਆ।
ਹੂੰ
ਬਟ ਇਹਦਾ ਕੋਈ ਵੀ ਸਾਇੰਟੀਫਿਕ ਬੇਸਿਸ ਨਹੀਂ ਮੰਨਿਆ ਜਾਂਦਾ।
ਤਾਂ ਮਤਲਬ ਇਹ ਹੁਣ ਚੀਜ਼ਾਂ ਛੱਡ ਦੇਣੀਆਂ ਚਾਹੀਦੀਆਂ ਜਿਸ ਟਾਈਮ ਤੇ ਆਪਾਂ ਚੱਲ ਰਹੇ ਹਾਂ, ਦੋ ਹਜ਼ਾਰ ਪੱਚੀ ਚੱਲ ਰਿਹਾ, ਪਰ ਮੈਨੂੰ ਲੱਗਦਾ ਲੋਕ ਹਜੇ ਵੀ ਪੁਰਾਤਨ ਸਮੇਂ ਦੇ ਵਿੱਚ ਹੀ ਆ ਵੀ ਝਾੜੇ ਦੇ ਵਿੱਚ ਜਾਂ ਫਿਰ ਤਵੀਤਾਂ 'ਚ, ਧਾਗਿਆਂ 'ਚ ਬਿਲੀਵ ਕੀਤਾ ਜਾਂਦਾ ਹੈ।
ਹੂੰ ਬਿਲਕੁਲ ਬਿਲਕੁਲ ਜੀ, ਲੋਕੀ ਹਾਲੇ ਵੀ ਪੂਰੇ ਨੇ। ਜਨੇਊ ਦੇ ਮਰੀਜ਼, ਜਿਹੜੇ ਬੱਚਿਆਂ ਨੂੰ ਮਾਤਾ ਨਿਕਲ ਜਾਂਦੀ, ਕਹਿੰਦੇ ਇਲਾਜ ਨਹੀਂ ਕਰਾਉਣਾ, ਮਾਤਾ ਨਾਰਾਜ਼ ਹੋ ਜੂਗੀ।
ਹੂੰ ਹੂੰ
ਬੜੀ ਵਾਰ ਲੋਕੀ ਜਿਨ੍ਹਾਂ ਨੂੰ ਮਾਤਾ ਨਿਕਲਦੀ ਇਲਾਜ ਨਹੀਂ ਕਰਾਉਂਦੇ। ਜਨੇਊ ਨਿਕਲਦਾ, ਜਨਾਨੀਆਂ ਨੂੰ ਕਿਹਾ ਜਾਂਦਾ ਤੜਕਾ ਨਹੀਂ ਲਾਣਾ, ਤੁਸੀਂ ਘਰ ਦੇ ਵਿੱਚ ਘਰੋਂ ਰੂਮ ਚੋਂ ਬਾਹਰ ਨਹੀਂ ਨਿਕਲਣਾ।
ਹੂੰ ਹੂੰ
ਲੋਕੀ ਇਲਾਜ ਨਹੀਂ ਕਰਾਉਂਦੇ ਜਨੇਊ ਦਾ, ਮਾਤਾ ਦਾ। ਲੋਕੀ ਇਲਾਜ ਨਹੀਂ ਕਰਾਉਂਦੇ, ਜਨੇਊ ਨਿਕਲਦਾ, ਲੋਕਾਂ ਨੂੰ ਫਿਰ ਸਾਲੋ ਸਾਲ ਜਨੇਊ ਦੇ ਦਰਦ ਨਾਲ ਗੁਜ਼ਰਨਾ ਪੈਂਦਾ ਹੈ। ਕੁੜੀਆਂ ਨੂੰ ਮਾਤਾ ਨਿਕਲ ਜਾਂਦੀ ਹੈ, ਇਲਾਜ ਨਹੀਂ ਕਰਾਉਂਦੇ, ਮੂੰਹ ਤੇ ਖੱਡੇ ਪੈ ਜਾਂਦੇ ਨੇ। ਉਸ ਤੋਂ ਬਾਅਦ ਪੋਸਟ ਵੈਰੀਸੈਲਾ ਸਕਾਰ ਜਿਹਨੂੰ ਕਹਿੰਦੇ ਆ, ਉਹ ਪੈ ਜਾਂਦੇ, ਜਿਹੜੇ ਫਿਰ ਲਾਈਫ ਲੌਂਗ ਉਹ ਕੁੜੀਆਂ ਫਿਰ ਟਰੀਟਮੈਂਟ ਲੱਭਦੀਆਂ ਭੱਜਦੀਆਂ ਤੇ ਲੱਖਾਂ ਰੁਪਏ ਲਾਉਂਦੀਆਂ ਫਿਰਦੀਆਂ ਨੇ।
ਹੂੰ ਜੀ।
ਉਸੇ ਟਾਈਮ ਦੇ ਉੱਤੇ ਜੇ ਉਹਨਾਂ ਦੇ ਮਾਂ ਪਿਓ ਨੇ ਥੋੜ੍ਹੀ ਜਿਹੀ ਬੁੱਧੀ ਨਾਲ ਉਹ ਬੱਚੇ ਦਾ ਟਰੀਟਮੈਂਟ ਕਰਾ ਲਿਆ ਹੁੰਦਾ ਤੇ ਅੱਜ ਬੱਚਿਆਂ ਨੂੰ ਫਿਰ ਇਹ ਪ੍ਰੋਬਲਮਸ ਨਾ ਆਉਂਦੀਆਂ।
ਤਾਂ ਡਾਕਟਰ, ਇਹ ਨੈਚੁਰਲੀ ਵੀ ਅਸੀਂ ਕਿਉਰ ਕਰ ਸਕਦੇ ਹਾਂ? ਜੇ ਕਿਸੇ ਨੂੰ ਪ੍ਰੋਬਲਮ ਸ਼ੁਰੂ ਹੁੰਦੀ, ਕਈ ਵਾਰ ਹੁਣ ਇਹ ਝਿਜਕ ਰਹਿ ਜਾਂਦੀ ਵੀ ਡਾਕਟਰ ਕੋਲ ਇਲਾਜ ਸ਼ੁਰੂ ਕਿਉਂ ਕਰਵਾਉਣਾ, ਇਸ ਨੂੰ ਨੈਚੁਰਲੀ ਕਿਉਰ ਕੀਤਾ ਜਾ ਸਕਦਾ ਹੈ?
ਨੈਚੁਰਲੀ ਦੇਖੋ, ਪੁਰਾਣੇ ਜ਼ਮਾਨੇ ਦੇ ਵਿੱਚ ਲੋਕੀ ਬਾਬਚੀ ਲਗਾਉਂਦੇ ਹੁੰਦੇ ਸੀਗੇ। ਬਾਬਚੀ ਲਗਾ ਕੇ ਲੋਕ ਅਗਲੇ ਦਿਨ ਧੁੱਪ ਦਿਖਾਉਂਦੇ ਸੀ। ਸਾਡੇ ਕੋਲ ਪੇਸ਼ੈਂਟ ਅਜੇ ਵੀ ਆਉਂਦੇ ਨੇ ਜੋ ਬਾਬਚੀ ਲਗਾਉਂਦੇ ਨੇ, ਉਹ ਯੂਜੂਅਲੀ ਆਲਟਰਨੇਟਿਵ ਮੈਡੀਸਨ ਦੇ ਪ੍ਰੈਕਟੀਸ਼ਨਰਸ ਹੁੰਦੇ ਆ, ਕਿਉਂਕਿ ਉਹਦਾ ਇੱਕ ਸਟੈਂਡਰਡਾਈਜ਼ ਤਰੀਕਾ ਨਹੀਂ ਹੈ ਕਿੰਨੀ ਲਗਾਉਣੀ ਹੈ, ਉਹਦੀ ਕਿੰਨੀ ਕੰਸਨਟ੍ਰੇਸ਼ਨ ਹੋਣੀ ਚਾਹੀਦੀ ਹੈ। ਅਗਲੇ ਦਿਨ ਸਾਡੇ ਕੋਲ ਪੇਸ਼ੈਂਟ ਆਉਂਦੇ, ਪਾਣੀ ਦੇ ਛਾਲੇ ਬਣ ਜਾਂਦੇ ਉੱਥੇ, ਸਕਿਨ ਸੜ ਜਾਂਦੀ ਹੈ ਧੁੱਪ ਦੇ ਨਾਲ ਉਹਨਾਂ ਦੀ, ਕਿਉਂਕਿ ਉਹ ਸਕਿਨ ਸੈਂਸਿਟਾਈਜ਼ ਹੋ ਜਾਂਦੀ ਹੈ।
ਨੈਚੁਰਲ ਵੇ ਕੋਈ ਖਾਣ ਪੀਣ ਦੀ ਚੀਜ਼ਾਂ ਨਾਲ ਦੇਖੋ ਨਾ ਫੁਲਵੈਰੀ ਕਿਉਰ ਹੁੰਦੀ ਹੈ। ਆਪਾਂ ਸਾਰੇ ਉਹੀ ਆਲਮੋਸਟ ਚੀਜ਼ਾਂ, ਰੋਟੀਆਂ ਰੋਟੀ ਖਾਂਦੇ ਹਾਂ, ਦਾਲ ਖਾਂਦੇ ਹਾਂ, ਚਾਵਲ ਖਾਂਦੇ ਹਾਂ। ਕੁਝ ਲੋਕਾਂ ਨੂੰ ਫੁਲਵੈਰੀ ਹੁੰਦੀ ਹੈ, ਕੁਝ ਨੂੰ ਨਹੀਂ ਹੁੰਦੀ। ਸੋ ਡਾਈਟ ਦਾ ਫੁਲਵੈਰੀ ਦੇ ਨਾਲ ਬਿਲਕੁਲ ਵੀ ਰੋਲ ਨਹੀਂ ਹੈ।
ਜੀ, ਤਾਂ ਅਗਰ ਕੋਈ ਵੀ ਬਿਮਾਰੀ ਹੋਵੇ, ਚਾਹੇ ਤੁਸੀਂ ਕਹਿ ਲਓ ਵੀ ਸਕਿਨ ਤੇ ਕਿਸੇ ਦੇ ਐਕਨੇ ਸ਼ੁਰੂ ਹੋਇਆ ਹੋਵੇ, ਤਾਂ ਨਾਰਮਲੀ ਜਦੋਂ ਇੱਕ ਸਾਹਮਣੇ ਵਾਲਾ ਕੋਈ ਦੇਖਦਾ ਨਾ, ਤਾਂ ਉਹ ਸਮਝਦਾ ਵੀ ਜੇ ਇਹਨੂੰ ਅਸੀਂ ਟੱਚ ਕਰਾਂਗੇ, ਇੱਕ ਤੇ ਕਮਿਊਨੀਕੇਬਲ ਹੋਏਗੀ ਕੋਈ। ਕੋਲਡ ਕਫ ਤੋਂ ਇਲਾਵਾ ਅਗਰ ਦੇਖਿਆ ਜਾਵੇ, ਫੁਲਵੈਰੀ ਵੀ ਹੈਗੀ ਹੈ, ਕੁਛ ਇਦਾਂ ਦਾ ਕੁਛ ਇਹਦਾ ਰਿਲੇਸ਼ਨ ਹੈਗਾ, ਕਮਿਊਨੀਕੇਬਲ ਡਿਜ਼ੀਜ਼ ਹੈਗੀ ਹੈ ਇਸ ਦੇ ਵਿੱਚ?
ਫੁਲਵੈਰੀ ਬਿਲਕੁਲ ਵੀ ਇੱਕ ਦੂਜੇ ਤੋਂ ਫੈਲ ਨਹੀਂ ਸਕਦੀ। ਇਸ ਚੀਜ਼ ਦੇ ਬਾਰੇ ਕੋਈ ਵੀ ਡਿਬੇਟ ਜਾਂ ਇਸ ਚੀਜ਼ ਦੇ ਬਾਰੇ ਕੋਈ ਵੀ ਕੁਐਸਚਨ ਮਾਰਕ ਨਹੀਂ ਹੋਣਾ ਚਾਹੀਦਾ। ਜਿਹੜੇ ਪੇਸ਼ੈਂਟ ਨੂੰ ਫੁਲਵੈਰੀ ਹੈ, ਉਹ ਦੂਜੇ ਬੰਦੇ ਨੂੰ ਫੁਲਵੈਰੀ ਨਹੀਂ ਦੇ ਸਕਦਾ, ਇੰਪੋਸੀਬਲ ਹੈ।
ਜੀ, ਤੇ ਜਿਨ੍ਹਾਂ ਨੇ ਵਿਟਾਮਿਨ ਸੀ ਬਿਲਕੁਲ ਛੱਡਤਾ ਹੋਵੇ, ਉਹਨਾਂ ਵਾਸਤੇ ਕੀ ਸਲਾਹ ਹੈ? ਕਿਉਂਕਿ ਇਸ ਨੂੰ ਅਗਰ ਆਪਾਂ ਕਨਕਲੂਡ ਕਰੀਏ ਤਾਂ ਇਹ ਚੀਜ਼ਾਂ ਨੂੰ ਅਗਰ ਦੇਖਿਆ ਜਾਵੇ, ਕੋਈ ਪੇਸ਼ੈਂਟ ਦੇਖ ਵੀ ਰਿਹਾ ਹੋਵੇ, ਉਹਨਾਂ ਦੇ ਫੈਮਿਲੀ ਦੇ ਵਿੱਚ ਦੇਖ ਰਿਹਾ ਹੋਵੇ, ਤਾਂ ਸੁਣਦੇ ਹੋਣਗੇ ਵੀ ਉਹ ਤਾਂ ਵਿਚਾਰਾ ਬਿਲਕੁਲ ਖੱਟੀਆਂ ਚੀਜ਼ਾਂ ਨਹੀਂ ਖਾ ਸਕਦਾ, ਉਹ ਧੁੱਪ ਵਿੱਚ ਨਹੀਂ ਜਾਂਦਾ, ਬਹੁਤ ਸਾਰੀਆਂ ਚੀਜ਼ਾਂ ਨੇ, ਉਹ ਦੁੱਧ ਮੱਛੀ ਨਹੀਂ ਖਾ ਸਕਦਾ, ਦੁੱਧ ਪੀਣਾ ਬੰਦ ਕੀਤਾ ਹੋਇਆ ਹੈ। ਉਹਨਾਂ ਵਾਸਤੇ ਕੀ ਸਲਾਹ ਹੈ?
ਦੇਖੋ, ਵਿਟਾਮਿਨ ਸੀ ਇੱਕ ਵਿਟਾਮਿਨ ਹੈ, it is very vital for the body. ਜੇ ਵਿਟਾਮਿਨ ਸੀ ਆਪਾਂ ਨਹੀਂ ਲਵਾਂਗੇ, ਸਾਡੇ ਇੱਕ ਪ੍ਰੋਬਲਮ ਹੁੰਦੀ ਜਿਹਨੂੰ ਸਕਰਵੀ ਕਹਿੰਦੇ ਆ, ਸਾਡੇ ਜਿਹੜੇ ਦੰਦਾਂ ਦੇ ਗਮਸ ਨੇ, ਉਹ ਚੋਂ ਖੂਨ ਨਿਕਲਣ ਲੱਗ ਜਾਂਦਾ। ਵਿਟਾਮਿਨ ਸੀ ਸਾਨੂੰ ਜ਼ਿੰਦਗੀ ਜੀਣ ਦੇ ਲਈ ਇੱਕ ਐਸੈਂਸ਼ੀਅਲ ਵਿਟਾਮਿਨ ਹੈ, ਤਾਂ ਹੀ ਉਹਦਾ ਵਿਟਾਮਿਨ ਸੀ ਉਹਨੂੰ ਕਿਹਾ ਜਾਂਦਾ। ਉਹ ਖੱਟੀਆਂ ਚੀਜ਼ਾਂ ਦੇ ਵਿੱਚ, ਯੂਜੂਲੀ ਸੰਤਰਿਆਂ ਦੇ ਵਿੱਚ, ਆਮਲੇ ਦੇ ਵਿੱਚ, ਨਿੰਬੂ ਦੇ ਵਿੱਚ ਪਾਇਆ ਜਾਂਦਾ। ਉਹ ਇੱਕ ਬਹੁਤ ਹੀ ਐਸੈਂਸ਼ੀਅਲ ਆਈਟਮ ਹੈ। ਉਹਦੇ ਖਾਣ ਨਾਲ ਕੋਈ ਪ੍ਰੋਬਲਮ ਨਹੀਂ ਹੋ ਸਕਦੀ। ਹਾਂ, ਉਹਦੀ ਲੋੜ ਤੋਂ ਵੱਧ ਵੀ ਖਾਣ ਦੀ ਲੋੜ ਨਹੀਂ ਹੈ ਤੇ ਸਾਨੂੰ ਉਹ ਅਵੋਇਡ ਵੀ ਨਹੀਂ ਕਰਨਾ ਚਾਹੀਦਾ। ਜਿੰਨਾ ਅਸੀਂ ਨਾਰਮਲ ਡੇਜ਼ ਵਿਟਾਮਿਨ ਸੀ ਖਾਂਦੇ ਹਾਂ, ਅੰਟਿਲ ਸਾਨੂੰ ਡਾਕਟਰ ਪ੍ਰਿਸਕ੍ਰਾਈਬ ਕਰ ਰਿਹਾ ਵਿਟਾਮਿਨ ਸੀ ਕਿ ਤੁਹਾਡੇ 'ਚ ਕਮੀ ਹੈ ਫॉर ਸਮ ਰੀਜ਼ਨ, ਇਹ ਤੋਂ ਨਾ ਡਰਨ ਦੀ ਲੋੜ ਹੈ ਤੇ ਨਾ ਇਹਦੇ ਵੱਲ ਜ਼ਿਆਦਾ ਅਟਰੈਕਟ ਹੋਣ ਦੀ ਲੋੜ ਹੈ। ਜਿੱਦਾਂ ਆਪਾਂ ਬਾਕੀ ਵਿਟਾਮਿਨ ਏ, ਵਿਟਾਮਿਨ ਬੀ ਖਾਂਦੇ ਹਾਂ, ਉੱਦਾਂ ਹੀ ਵਿਟਾਮਿਨ ਸੀ ਸਾਨੂੰ ਖਾਣਾ ਚਾਹੀਦਾ।
ਜੀ
ਡਰਨ ਦੀ ਜਾਂ ਕੋਈ ਵੀ ਇਹ 'ਚ ਪਰਹੇਜ਼ ਦੀ ਲੋੜ ਨਹੀਂ ਹੁੰਦੀ।
ਜੀ, ਤਾਂ ਇਹ ਸੀ ਸਾਡੀ ਅ, ਬਹੁਤ ਖਾਸ ਚਰਚਾ, ਕਿਉਂਕਿ ਬਹੁਤ ਸਾਰੇ ਕਾਮਨ ਚੀਜ਼ਾਂ ਜਿਹੜੀਆਂ ਨੇ ਅੱਜ ਕੱਲ ਸਾਨੂੰ ਸੋਸ਼ਲ ਮੀਡੀਆ ਤੇ ਵੀ ਦੇਖਣ ਨੂੰ ਮਿਲ ਰਹੀਆਂ। ਅ, ਫਿਲਹਾਲ ਅੱਜ ਦੀ ਜੇ ਗੱਲ ਕੀਤੀ ਜਾਵੇ ਤਾਂ ਸੁਸਾਇਟੀ ਜਿਹੜੀ ਐਕਸੈਪਟੈਂਸ ਦੇ ਵੱਲ ਤੁਰ ਚੁੱਕੀ ਹੈ। ਅ, ਕੁਝ ਲੋਕ ਐਕਸੈਪਟ ਵੀ ਕਰਦੇ ਨੇ ਤੇ ਕੁਝ ਬਿਲਕੁਲ ਆਪਣਾ ਕਰੀਅਰ ਛੱਡ ਕੇ ਬੈਠ ਜਾਂਦੇ। ਕੋਈ ਅ, ਵੱਡੀ ਬਿਮਾਰੀ ਨਹੀਂ ਹੈ, ਇਸ ਤੋਂ ਘਬਰਾਇਆ ਨਾ ਜਾਵੇ। ਤਾਂ ਇਹ ਕਾਮਨ ਚੀਜ਼ ਦੇ ਉੱਤੇ ਇਹ ਤੁਹਾਡੇ ਸਾਰੇ ਮਿਥ ਫੈਕਟ ਬਿਲਕੁਲ ਕਲੀਅਰ ਹੋ ਗਏ ਹੋਣਗੇ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times.